ਹੂੰ।
ਆਪਰੇਸ਼ਨ ਹੀ ਕਰਾ ਦੇਣਾ ਯਾਰ,
ਅੱਛਾ,
ਹੁਣ ਨਹੀਂ ਦੇਖਣਾ ਹੈਗਾ।
ਕਰਾ ਦੇ ਫਿਰ, ਤਕਲੀਫ ਦੇ ਉੱਪਰ ਕੁਝ ਨਹੀਂ ਹੈ।
ਕਈ ਦੇ ਬਹੁਤ ਹੋਰ ਯਾਰ, ਉਹ ਕਹਿੰਦਾ ਬਾਈ
ਤਕਲੀਫ ਉੱਪਰ ਕੱਲ ਮੈਨੂੰ ਫੋਨ ਕਰਦਾ, ਕਹਿੰਦਾ ਵੀ ਐਂ ਕਰਕੇ ਪਹਿਲਾਂ ਦਵਾਈ ਨੂੰ ਪੁੱਛ ਲੈ।
ਹੂੰ।
ਮੈਂ ਦਵਾਈ ਵਾਲੇ ਨੂੰ ਫੋਨ ਕਰਿਆ।
ਸਤਿ ਸ਼੍ਰੀ ਅਕਾਲ ਜੀ। ਲਓ ਜੀ, ਛੰਗਾਈ ਚੱਲ ਪਈ। ਮਾਸੜੀ ਇੱਕ ਵਾਰ ਪੌੜੀ ਲਾ ਕੇ ਬਾਅਦ ਚੋਂ ਛਾਂਗੂਗਾ, ਧਾਨਾਂ ਦੀ ਗਿਰੀ ਜਾਂਦੇ ਆ।
ਹਾਂ, ਤੇ ਪੌੜੀ ਤੋਂ ਲੈ ਆਉਂਦਾ ਨਾ ਚਾਰ ਕੁ ਡੰਡਿਆਂ ਵਾਲੀ ਲੋਟ ਵੀ ਦੀ।
ਹਨਾ, ਚਾਰ ਨਹੀਂ ਹੋਈ ਬੜੀ ਜ਼ਿਆਦਾ।
ਅੱਛਾ।
ਉਹ ਮੈਂ ਕਹਿੰਦਾ ਘੱਟੋ ਘੱਟ 8 ਵਾਲੀ ਹੋਣੀ ਆ। ਮੈਂ ਪਹਿਲਾਂ ਥੱਲੇ ਛਾਂਗ ਲਵਾਂ, ਫਿਰ ਉਹਨੂੰ ਲਾ ਲਾ ਕੇ ਵੱਢੀ ਜਾਊਂਗਾ।
ਹਾਂ, ਬੰਦਾ ਫਿਰ ਇੱਕ ਗੈਰ ਹੋਰ ਚਾਹੀਦਾ ਜੇ ਤੈਂ ਧਾਨਾਂ ਤੇ ਬਚਾਉਣੇ। ਲੇਕਿਨ ਹੁਣ ਉਹ ਟਾਹਣੀ ਵੱਢਣੀ ਆ, ਉਹ ਗਿਰਦੀ ਸਾਰੇ ਸਾਂਭ ਲਏ ਉੱਪਰ ਦੇ।
ਹਾਂ।
ਟੇਢੀ ਜਿਹੀ ਹੋਣੀ ਨਾ ਇੱਕ ਵਾਰ ਜੇ ਸਾਂਭੋ ਫਿਰ ਗਾਹਾਂ ਠੀਕ ਹੈ।
ਹੂੰ। ਉਹਦੇ ਕਰਕੇ ਹੀ ਫਿਰ ਮੈਂ ਚੱਲ ਜਿੰਨੇ ਕਹਾ ਇੰਨੇ ਆਹ ਵੱਢ ਦਵਾਂ, ਫੇਰ ਦੇਖਦਾ। ਇਹਨੂੰ ਵੀ ਮੈਂ ਥੋੜਾ ਦੂਆ ਜਗਾੜ ਲਵਾ ਕੇ ਲਿਆਉਣਾ ਯਾਰ, ਕਿਆ ਕਹਿੰਦੇ ਹੁੰਦੇ ਉਹਨੂੰ, ਜਿਹੜੀ ਕਿੱਧਰ ਨੂੰ ਕਰ ਦਿੰਦੇ ਕਿੱਧਰ ਨੂੰ,
ਅੱਛਾ, ਉਹ ਵਿਉਂਤ ਬਣਾਉਣੀ, ਵਿਉਂਤ ਕਹਿਣੇ।
ਵਿਉਂਤ ਬਣਾਉਣੀ ਆ।
ਹੂੰ।
ਇਹ ਨਾ ਐਂ ਚੱਲਦੀ ਆ, ਐਂ ਨਹੀਂ ਚੱਲਦੀ, ਉਹਦੇ ਨਾਲ ਫਿਰ ਦੋਵੇਂ ਪਾਸੇ ਚੱਲੀ ਜਾਂਦੀ ਆ।
ਹਾਂ, ਉਹਦਾ ਬੱਲੇ ਚਲੀ ਜਾਂਦੀ, ਫਿਰ ਵਢਾਈ ਵੀ ਜ਼ਿਆਦਾ ਕਰਦੀ ਹੈ।
ਆ ਦੇ ਇੱਧਰ ਨੂੰ ਚੱਲਣਾ ਇਹਨੇ ਬਸ।
ਹਾਂ, ਜੇ ਉਹ ਬਿਉਂਤ ਲੱਗੀ ਹੋਵੇ ਨਾ, ਇੰਨਾ ਗੇੜਾ ਨਹੀਂ ਦੇਣਾ ਪੈਣਾ ਜਿੰਨੇ ਦਾ ਹੈ ਉਹ ਮਾਰਿਆ।
ਹਾਂ, ਉਹਨੇ ਫਿਰ ਆਪਣੀ ਜਗ੍ਹਾ ਹੀ ਬਹੁਤ ਬਣਾ ਲੈਣੀ।
ਜਗ੍ਹਾ ਬਹੁਤ ਬਣਾ ਲੈਣੀ, ਡਬਲ ਨੂੰ ਚੱਲਣਾ ਉਹਨਾਂ ਨੇ।
ਉਹ ਐਂ ਵੀ ਚੱਲਦੀ ਆ ਫਿਰ,
ਜਿਕਣਾ ਇਹ ਟਾਹਣੀ ਵੱਢਣੀ ਸਗਾਲੀ ਹੈ, ਜਿਹੜਾ ਤਾਜ਼ਾ ਫੁੱਟਿਆ ਹੁੰਦਾ ਉਹ ਥੋੜਾ ਜਿਹਾ ਔਖਾ ਲੱਗਦਾ।
ਇਹ ਹੁਣ ਚੱਲਦੀ ਆ। ਹੁਣ ਆ ਦੇ ਇਹਨੇ ਐਂ ਚੱਲਿਆ ਪਿੱਛੇ, ਐਂ ਤਾਂ ਫਿਰ ਆਰਾਮ ਨਾਲ ਚੱਲੀ ਜਾਂਦੀ ਆ, ਜਿਹਨੂੰ ਜ਼ਿਆਦਾ ਦੱਬ ਦੇ।
ਪਿੱਛੇ ਨੂੰ ਵਢਾਈ ਨਹੀਂ ਨਾ ਕਰਦੀ ਇਹ,
ਹਾਂ
ਟਾਈਮ ਵੀ ਬਹੁਤ ਲੱਗਦਾ ਯਾਰ ਇਹ ਗੱਲ। ਉਹ ਜੇ ਬਿਉਂਤ ਬਣੀ ਵੀ ਹੋਵੇ ਨਾ, ਇੰਨਾ ਟਾਈਮ ਨਹੀਂ ਲੱਗਦਾ ਟਾਹਣੀ ਵੱਢਣ ਨੂੰ।
ਹਾਂ, ਦੇਖੀ
ਚੱਲ ਚੱਲ।
ਵਪਾਰੀ ਫਿਰਨ ਵੀ ਲੱਗ ਗਏ ਹੈ।
ਹਾਂ, ਜ਼ਿਆਦਾ ਵਢਾਈ ਵੀ ਉਹ ਟਾਹਣੀ ਦੀ ਲੋ ਹੈ ਜੇ ਕਿ ਮਸ਼ੀਨ 'ਚ ਉਹਨਾਂ ਨੇ ਫਸਣਾ ਉਧਰ।
ਹਾਂ ਨਾ ਸਭ ਵੜ ਦੇਣੀ ਆ ਮੈਂ ਪੌੜੀ ਲਾ ਕੇ।
ਜੇ ਮਸ਼ੀਨ ਤੇ ਪਹਿਲਾਂ ਸਫਾਈ ਹੋਊਗੀ ਫਿਰ ਨੇੜੇ ਤੱਕ ਚੱਕ ਲੂ।
ਇਕਣਾ ਮਾਸੜ ਆਏ ਉਰੇ ਆ ਇਕਣਾ ਆ ਜੀ ਸੰਗ ਤੁਮ ਉਹ ਤਾਂ ਉੱਪਰ ਚਲੇ ਗਏ।
ਹਾਂ ਹਾਂ, ਉਹ ਉੱਪਰ ਛੱਡ ਦੇ।
ਹਾਂ, ਆ ਜਿਹੜੇ ਹੈਗੇ ਆ ਇਹ ਸਾਰੇ ਸੰਗ ਤੁਮ।
ਇਹ ਛਾਂਗ ਹੋ ਜਾਣੇ, ਇਹ ਸਾਰਿਆਂ ਦੇ ਛਾਂਗ ਦੇ ਫੇਰ ਤੇਰਾ।
ਹੂੰ। ਇਹ ਤੀਏ ਸਾਲ ਚੋ ਚੱਲੇ ਮਾਸੜ ਇਹ ਮੈਂ ਇਕਣੀ ਬਸ ਅੱਜ ਕਰਤਾ ਇਹਨੂੰ ਤੱਕ ਜਾਂਗੇ ਹੋਏ ਆ ਉੱਪਰ ਕਦੇ ਸੰਗੇ ਨਹੀਂ ਹੋਏ, ਕਿੱਡੇ ਕਿੱਡੇ ਮੋਟੇ ਹੋ ਗਏ ਤਾਂ।
ਠੀਕ ਹੈ। ਜਿਹੜੀ ਛੰਗਾਈ ਘੱਟ ਹੋਈ ਹੈ ਤਾਂ ਹੀ ਸੋਹਣੇ ਹੋਏ ਵੇ ਇਹ।
ਹਾਂ, ਹੋਰ ਵੀ ਹੈ ਆਹ ਸੁੱਕ ਗਏ ਤੇ ਯਾਰ ਹੁਣ
ਇਹ ਵਿੱਚ ਬਾਅਦ ਚ ਲਾਏ ਤੇ ਇਹ ਬਾਅਦ ਚ ਲਾਏ ਤੇ ਇਹਨਾਂ ਦਾ ਵੱਡ ਵੁੱਡ ਦੇ ਦਾ ਕੁਛ ਹੋਣਾ ਨਹੀਂ ਹੈਗਾ।
ਆ ਜਾ ਮੈਂ ਨਾ ਦਸ ਸੁੱਕ ਗਏ, ਦਸੇ ਵੀ ਨਹੀਂ ਹੋਏ ਹੈਗੇ। ਆਹ ਦੇਖ ਲੈ, ਉਹ ਦੇਖ ਲੈ, ਆਹ ਦੋ ਦੇਖ ਲੈ, ਆਹ ਚਾਰ।
ਫੇਰ ਨਹੀਂ ਬਾਈ ਕਾਮਯਾਬ ਹੁੰਦਾ ਹੈਗਾ ਬੂਟਾ ਦੁਬਾਰੇ ਲਾਇਆ ਵਿੱਚ ਇੱਕ ਵਾਰੇ।
ਇੱਕ ਵਾਰ ਰੱਖੇ ਕੰਮ।
ਇਹ ਤਾਂ ਦੂਏ ਬੂਟੇ ਵਾਲਾ ਤੇ ਹੁਣ ਆਹ ਬਾਹਰ ਨੂੰ ਨਿਕਲੀ ਜਾਂਦਾ, ਇਹਨੇ ਕੁਛ ਨਹੀਂ ਹੋਣਾ।
ਬਾਕੀ ਬਾਈ ਆਪਾਂ ਨੇ ਉਦੋਂ ਵੀਡੀਓ ਪਾਈ ਸੀ ਉਹਦੀ 19 ਕੀ ਆ ਮਸੜ।
ਹਾਂ, ਉਹ ਤੱਕੀ ਉਨੀ ਕੇ ਖੜੀ ਹੈ ਜੀ, ਬਹੁਤੀ ਨਹੀਂ ਹੋਈ ਹੈਗੀ।
ਹੂੰ, ਉਹਦੀ ਆਪਾਂ ਨੇ ਗੌਰ ਰੱਖੀ ਵੀ ਉਦਣ ਦੀ।
ਹੂੰ।
19 ਗਿਆ। ਬਾਕੀ ਲਾਲ ਜਿਹਦਾ ਮੈਂ ਇੱਧਰ ਵੀ ਦੇਖ ਕੇ ਆਇਆ, ਖਾਸਿਆਂ ਨੇ ਆ।
ਲਾਲ ਤਾਂ ਹੋਏ ਵੇ ਸਾਰਿਆਂ ਦੇ। ਆਹ ਮੌਸਮ ਅੱਜ ਦੇ ਕਿਹੋ ਜਿਹਾ ਕਰਦਾ।
ਅੱਜ ਦੱਸਿਆ ਹੋਇਆ ਮੈਂ।
ਮੀਂਹ 20 ਤਰੀਕ ਨੂੰ ਉਹਨੇ ਖਾ ਅੱਜ ਬਾਈ ਬੱਦਲ ਸਾਡੇ ਬਹੁਤ ਹੋਇਆ ਪਿਆ ਸਾਰੇ ਹੀ।
ਅੱਜ ਮੌਸਮ ਦੇਖ ਲਿਆ ਕਹਿੰਦਾ। ਉਹ ਬਾਕੀ ਹੋਰ ਆ ਯਾਰ, ਹੁਣ ਤਾਂ ਚਾਹੀਦਾ ਨਹੀਂ ਜਮਾਂ।
ਹੁਣ ਨਹੀਂ ਚਾਹੀਦਾ ਹੈਗਾ।
ਉਹਨੇ ਚੱਲਣਾ ਹੀ ਨਹੀਂ ਹੈ ਤੇ ਤਰੀਕ ਨੇ ਹੁਣ ਉਹਨਾਂ ਲੰਬੀ ਪੈਣਾ ਸਾਰੀ ਨੇ।
ਹਾਂ ਵੀ
ਆ ਚੱਲ ਹਜੇ ਚੱਲ ਲੂਗੀ ਜਿਹੜੀ ਆਪਣੀ 468 ਆ।
ਦੇਖੋ ਕਿਆ ਕਰਦੇ, ਜਾਂ ਜ਼ਿਆਦਾ ਪੈ ਗਿਆ ਇਹਦੇ ਵੀ ਖਰਾਬੇ ਕਰਨੀਆਂ ਨੇ।
ਇਹਨੂੰ ਮੈਂ ਪਾਣੀ ਲਾਉਣਾ ਤਾਂ ਡੈਡੀ ਕਹਿੰਦਾ ਰਹਿਣ ਦੇ, ਮੀਂਹ ਦੱਸਿਆ ਹੋਇਆ ਸੁੱਕੀ ਪਈ।
ਉਹ ਨਹੀਂ ਨਹੀਂ, ਪਾਣੀ ਤੂੰ ਰਹਿਣ ਦੇ, ਮੀਂਹ ਦੱਸਿਆ, ਮੀਂਹ ਦਾ ਕੁਛ ਨਹੀਂ ਪਤਾ, ਮੀਂਹ ਨਾ ਪੈ ਜਾਣਾ। ਮੀਂਹ ਤਾਂ ਹਲੇ 20 ਤਰੀਕ ਨੂੰ ਦੱਸਿਆ ਵਾ, ਇਹ ਤਾਂ ਹੁਣ ਪਹਿਲੇ ਤਿਆਰ।
ਅੱਜ ਕਿੰਨੀ ਹੋ ਗਈ? 18।
ਅੱਜ 18 ਹੋ ਗਈ।
ਹਜੇ 12 ਦਿਨ ਪਏ ਆ, 12 ਦਿਨ ਚ ਕਿਆ ਬਣੂਗਾ ਯਾਰ?
ਹਾਂ,
12 ਦਿਨ ਬਹੁਤ ਔਖੇ ਲੱਗਣੇ ਇਹ।
ਹੁਣ ਤਾਂ ਦਿਨ ਵੀ ਬਹੁਤ ਛੇਤੀ ਅੜੇ ਪਏ ਜਾਂ ਜ਼ਿਆਦਾ ਹੀ ਅੜੇ ਪਏ ਹੁਣ ਦਿਨ ਹਨਾ।
ਹੋਰ ਹੁਣ ਜਿਹਦੀ ਜੀਰੀ ਪੱਕੀ ਹੋਊ ਉਹ ਤਾਂ ਐਵੇਂ ਵੜਦੇ ਆ।
ਜੀਰੀ ਵੀ ਤਕਰੀਬਨ ਪੱਕੀ, ਇੱਕ ਆਪਣੀ ਨਹੀਂ ਹੈਗੀ, ਬਹੁਤ ਹੀ ਪੱਕੀਆਂ ਜੀਰੀਆਂ ਆਪਾਂ ਦੇ ਵੀ ਕੀਤੀਆਂ ਲਾਈਆਂ ਮੈਂ।
ਜੱਗਾ ਕਹਿੰਦਾ ਮੈਂ 27 ਨੂੰ ਵੜ ਦੇਣੀ ਉੱਥੇ ਵਾਲੀ, ਕਹਿੰਦਾ ਟਾਈਮ ਮੈਂ 28 ਨੂੰ ਵੜ ਦੂੰਗਾ, ਜਿੱਦਾਂ 27 ਨੂੰ ਵੜਤੀ।
ਅੱਛਾ, ਹਾਂ, ਅੱਜ ਤਾਂ ਵੱਢਣੀ ਬਾਈ 3-4 ਤਰੀਕ ਨੂੰ ਜਾ ਕੇ। ਉਰੇ ਕਿੱਥੇ ਰੱਖੂਗੇ, ਮੰਡੀ ਦਾ 4 ਤਰੀਕ ਤੱਕ ਚੱਲਣਾ ਹੈ।
ਇਹ 10 ਦਿਨ ਪਏ ਮਾਸੜ, ਇੱਕ ਦਿਨ ਦੀ ਪਿੱਛੋਂ ਚੱਲੀ ਵੀ ਜੀਰੀ ਲਾ ਕੇ ਛੱਡ ਦਿੰਦੀ ਆ।
ਉਹ ਕੁਛ ਨਹੀਂ ਹੁੰਦਾ ਹੈਗਾ, ਤਾਂਗਾ ਪੱਕਦੀ ਉਹ ਹੈ।
ਚੱਲ ਦੇਖਦੇ ਆ ਬਾਕੀ ਕਿਆ ਬਣਦਾ। ਬਾਕੀ ਆਏ ਆ ਹੁਣ, ਚੱਲ ਹੁਣ ਮੰਡੀ ਪਹਿਲੀ ਚੱਲਣੀ ਹੈ, ਕਹਿੰਦਾ ਉਹਨਾਂ ਦੀ ਵੀ ਹੜਤਾਲ ਆ, ਕਿਆ ਆਉਂਦੀ ਉਹਨਾਂ ਦੀ।
ਉਹਨਾਂ ਦੀ ਹੁੰਦੀ ਉਹ ਹੈ, ਆਏ ਸਾਲੇ ਹੁੰਦੀ ਹੈ, 2-3 ਤਰੀਕ ਨੂੰ ਖੁੱਲ ਜਾਂਦੀ ਹੈ, ਵੀ 4 ਤਰੀਕ ਤੇ ਚੱਲਦੇ ਆ ਨਾ।
ਆਹ ਦੇਖ ਹੁਣ ਮਾਸੜ, ਬੂਟਾ ਸੁੱਕਿਆ ਹੋਇਆ ਨਾ, ਇੰਨਾ ਔਖਾ ਵੱਢਣਾ, ਤੂੰ ਗੱਲ ਛੱਡ ਦੇ।
ਹਾਂ,
ਲੈ ਲੈ
ਇਹ ਤੈਨੂੰ ਵੱਢਣ ਦੀ ਲੋੜ ਨਹੀਂ ਹੈਗੀ, ਇਹ ਤੇ ਜੜ ਤੇ ਵੱਢ। ਇਹ ਹੁਣ ਤਾਂ ਬਾੜ ਕਰੀ ਵੀ ਹੈ, ਜ਼ਿਆਦਾ ਬਾਲਣਾ ਬਣਿਆ ਵਾ, ਇਹਦੇ ਨਾਲ ਤੇ ਮਾੜਾ ਬੂਟਾ ਟਾਹਣੀ ਨਾਲ ਤੇ।
ਬਾੜ ਤਾਂ ਤਾਣੇ ਇਹਦੇ ਨਾਲ ਮਾੜਾ।
ਹਾਂ, ਮੈਂ ਉਹੀ ਕਹਿੰਦਾ ਵੀ ਇਹਨਾਂ ਨਾਲ ਤੇ ਮਾੜਾ ਬੂਟਾ ਨਾ ਹੀ ਨਾ ਹੋਣਾ ਨਾ ਸਹੀ ਦਾ ਸਰੇ ਨਹੀਂ ਰਿਹਾ, ਉੱਪਰ ਸੁੱਕ ਗਿਆ ਉੱਪਰ ਤੇ।
ਹਾਂ, ਹੁਣ ਦਾ ਵੱਢਿਆ ਹੋਇਆ ਸਿਆਲ ਚ ਕੰਮ ਆਊਗਾ ਇਹ।
ਸਿਆਲ ਤੇ ਤਾਂ ਕੰਮ ਆਉਣਾ ਹੀ ਆਉਣਾ ਨਾ, ਨਾ ਕੰਡਾ ਨਾ ਕੁੰਡਾ, ਇਹਨੂੰ ਇਹ ਤਾਂ ਬਹੁਤ ਕੰਮ ਦਾ ਜਲਦਾ ਤੇਲ ਹੁੰਦਾ ਇਹਦੇ ਵਿੱਚ।
ਇਹ ਤਾਂ ਹੁਣ ਦੇਖ ਚਾਰ ਤੀਹ ਤੇ 2-3 ਦਿਨ ਤੱਕ ਇਹਨੇ ਪੱਤਿਆਂ ਸੁੱਕ ਜਾਣੇ, ਝਾੜ ਕੇ ਆਪਣੀ ਭਰੀਆਂ ਬੰਨ ਕੇ ਘਰ ਨੂੰ।
ਘਰ ਨੂੰ ਲੈ ਜਾ, ਪਰ ਜੇ ਲੈ ਗਏ ਤਾਂ, ਨਹੀਂ ਤਾਂ ਕਿਸੇ ਨੇ ਲੈ ਜਾਣੀ ਫਿਰ।
ਮਾਹੋ ਨਹੀਂ ਤਾਂ ਫਿਰ ਹੈਗੇ ਹੀ ਆਉਣੇ ਪ੍ਰਾਹੁਣੇ ਵਾਲੇ, ਪ੍ਰਾਹੁਣੇ ਵਾਲੇ ਚੱਕ ਲੈ ਜਾਣੀ ਆ।
ਅਗਲੇ ਵੀ ਚਾਰ ਪੰਜ ਦੇਖਣਾ ਵੀ ਚੱਕਦੇ ਨਹੀਂ ਹੈਗੇ ਛੇਨੀ, ਇੱਕ ਨੇ ਸੇਵਾ 'ਚ ਪਈਆਂ ਇਹ।
ਹਾਂ, ਹਾਕ ਮਰਾ ਲੈਣੀ ਉਹਨਾਂ ਨੇ ਵੀ ਹੈ।
ਆਗ ਤਾਂ ਵੱਜੇ ਜਾਣੀ ਫਿਰ।
ਕੋਈ ਭਾਈ ਇਹ ਕਿਸੇ ਦਾ ਨਹੀਂ ਹੈਗਾ, ਲਵਾਰਸ ਪਏ ਆ। ਪਹਿਲਾਂ ਮੈਂ ਛਾਂਗੇ ਤੇ ਦੋ ਕੁ ਭਰੀਆਂ ਹੁੰਦੀਆਂ ਸੀ, ਮੈਂ ਲੈ ਕੇ ਨਹੀਂ ਕੋਈ ਚੱਕ ਲੈ ਗਿਆ।
ਅੱਜ ਮੌਸਮ ਆ ਨਾ ਠੰਡਾ ਜਿਹਾ, ਇਹਦੇ ਬਾਅਦ ਪੌੜੀ ਚੱਕ ਲਿਆ, ਪੌੜੀ ਚੱਕ ਕੇ ਇਹਨੂੰ ਛਾਂਗ ਲੈ।
ਇਹਨਾਂ ਨੂੰ ਲਾ ਲਾ ਕੰਧ ਹੀ ਲਾਵਾਂ ਅੱਜ ਇਹਨਾਂ ਨੂੰ।
ਹਾਂ, ਇੱਕ ਜਣਾ ਗੈਲ ਗੈਲ ਫੜੀ ਜਾਓ, ਜਿਹੜੀ ਬੜੀ ਟਾਹਣੀ ਹੈ, ਛੋਟੀ ਟਾਹਣੀ ਕੁਛ
ਹਾਂ, ਉਹ ਮਾਸੜ ਉੱਪਰ ਸਾਰੀਆਂ ਬੜੀਆਂ ਭੂਰ ਝੂਰ ਜਿਹੀ ਥੱਲੇ ਦੀ ਉਹ ਬਸ।
ਨਾ ਨਾ ਠੀਕ ਆ, ਉਹ ਜਿਹੜੀ ਫੜ ਹੋ ਜਾਣ ਹੈਗੀਆਂ ਉਹ।
ਆਹ ਉਹਦੇ ਹਾਲੇ ਰਮ ਕਹੇ ਜੇ ਉਹਦੇ।
ਆਹ ਤਾਂ ਫਿਰ ਫੜਾ ਕੇ ਫੁੱਟੇ ਪਈ ਹੁਣ, ਆਹ ਤਕੜੀ ਹੈ, ਗਾਹਾਂ ਨੂੰ ਉਹ ਬਣ ਜਾਣੇ ਤਕੜੇ ਉੱਪਰ ਵਾਲੀਆਂ।
ਹਾਂ।
ਇੱਥੇ ਵੀ ਕੁਛ ਨਹੀਂ ਰਹਿਣੇ ਨਾ, ਸਾਫ਼ ਹੋ ਜਾਣਾ ਬੂਟੇ ਨੇ। ਇਹ ਦੇਖ, ਆਹ ਸਾਲ ਦਾ ਬੂਟਾ ਉਰੇ ਤੱਕ ਤਾਂ ਇਹ ਉਹ ਤੱਕ 2 ਸਾਲ ਦਾ ਹੋ ਗਿਆ, ਉਹ ਉਹਦੇ ਤੇ ਗਾਹਾਂ ਚੱਲਿਆ ਉੱਪਰ ਤੀਏ ਸਾਲ ਦਾ।
ਹੁਣ ਉਹ 3 ਸਾਲ ਦਾ ਇੱਕ ਨਾ ਪਤਾ ਲੱਗਦਾ ਹੈ।
ਕੱਲਾ ਕੱਲਾ ਹਿੱਸਾ ਪਤਾ ਦੇਖ ਲੈ ਵੀ ਉੱਥੇ ਚੱਲਿਆ ਵਾ ਬੂਟਾ।
ਆ ਸਾਲ ਦਾ, ਉਹ 2 ਸਾਲ ਦਾ, ਉਹ ਹੁਣ 3 ਸਾਲ ਦਾ ਹੈ।
ਹਾਂ ਹਾਂ,
4 5 5 ਸਾਲ ਤਾਂ ਲਾਉਣੇ ਨਹੀਂ ਆਪਾਂ ਨੇ।
5 ਸਾਲ ਤਾਂ ਲੱਗਣੇ ਵੀ ਨਹੀਂ।
4 ਸਾਲ ਬਾਅਦ ਤੇ ਵੱਧ ਅਗਲੇ ਸਾਲ ਹੋ ਜਾਣਾ ਇਹਨੇ ਬਸ।
ਹੋ ਜਾਣਾ, ਹੋ ਜਾਣਾ।
ਆ ਜਿਹੜੇ ਹੁਣ ਐਨ ਜਿਹਨੇ ਜੜ ਲੱਗੀ ਵੀ ਉਹ ਹੋ ਗਏ ਪੂਰੇ ਤਿਆਰ। ਐਵੇਂ ਲਾਤੇ ਤੇ ਉਰੇ 50 55 ਬੂਟੇ ਲਾਏ ਤੇ ਜੀ ਚ ਹੁਣ 40 ਕੁ ਬੂਟੇ ਠੀਕ ਆ।
ਥੋੜਾ ਜਿਹਾ ਨਾ ਧਾਨਾਂ 'ਚ ਖਰਾਬ ਕਰਦੇ ਜੇ ਧਾਨ ਹੁੰਦੇ ਲਾਗ। ਜੇ ਨਾ ਹੋਣ ਫਿਰ ਬੂਟਾ ਵਧੀਆ ਚੱਲਦਾ। ਜਿਕਣਾ ਹੁਣ ਤੇਰੀ ਕੱਲੀ ਲਾਈਨ ਤੀ ਬਹੁਤ ਵਧੀਆ ਚੱਲਣ ਤੀ ਇਹ। ਵੀ ਚੱਲ ਸੁੱਕ ਗਈ, ਇੱਕ ਪਨੀਰੀ ਨਹੀਂ ਨਾ ਲੋਟ ਮਿਲੀ।
ਹਾਂ, ਇਹ ਬਾਈ ਮੈਂ ਸਲਾਹ ਬਣੀ ਮੇਰੀ ਮੌਕੇ ਪਰ।
ਅਸਲੀ ਤਾਂ ਹਾਂ।
ਜਦ ਚੱਲਦੀ ਸੀ ਜਿਹੜੀ 110 ਆ, ਉਹਦੀ ਬੁਕਿੰਗ ਬਹੁਤ ਆ।
ਹਾਂ।
ਵੀ ਜਿਹਦੇ ਕੋਲ ਹੈਗੀ ਆ ਉਹ ਰਾਜਾ ਪਾ।
ਬਸ।
ਇਹ ਮੈਂ ਜਦ ਇੱਥੇ ਦੀ ਫੜ ਕੇ ਕਿਸੇ ਦੇ
ਬਸ ਇਹ ਇੱਕ ਨੇ ਮਿਲੀ ਬਾਈ, ਆਹ ਆਪਣੇ ਕਿਸੇ ਜ਼ਿਮੀਂਦਾਰ ਕੋਲ ਤੇ ਮਿਲੀ ਵੀ, ਫਿਰ ਇਹ ਜਿਹੇ ਕੰਮ ਹੁੰਦਾ।
ਟਿਕਾਣੇ ਵਾਲੀ ਲੱਗੀ ਵੀ ਹੁੰਦੀ, ਹੁਣ ਨੂੰ ਤਾਂ ਗੱਲ ਗਈ ਤੀ।
ਗਈ ਤੀ। ਇੱਕ ਨਾ ਕੱਲੀ ਲਾਈਨ ਤੀ।
ਬਾਕੀ ਬਾਈ ਇਹਨਾਂ ਦੀ ਵਿਸਤਾਰ ਚ ਤੁਹਾਨੂੰ ਸੀਪਾ ਦੱਸ ਸਕਦਾ।
ਹਾਂ।
ਉਹ ਜ਼ਿਆਦਾ ਜਾਣਕਾਰ ਆ।
ਚੱਲ ਚੱਲ, ਛਾਂਗ ਦੇ ਛਾਂਗ 10 ਕੁ ਵਜੇ ਆਊਗਾ ਉਹ। ਜੇ ਚੰਡੀਗੜ੍ਹ ਮੀਂਹ ਪੈਣ ਲੱਗਿਆ ਫਿਰ ਪੈ ਜਾਂਦਾ ਉੱਥੇ ਹੀ।
ਉੱਥੇ ਹੀ ਰਹਿ ਜਾਂਦਾ ਉਹ।
ਮੀਂਹ।
ਉਹਦਾ ਆਹ ਕੰਮ ਲੋਟ ਆ ਭਾਈ ਕਰਕੇ ਆਪਣੇ ਕਰਕੇ।
ਹਾਂ, ਮੀਂਹ ਵੀ ਜ਼ਿਆਦਾ ਪੈਂਦਾ ਨਾ ਉੱਧਰ।
ਉਰੇ ਨਹੀਂ ਵੀ ਕੰਮ ਆਪਣਾ ਉੱਥੇ ਹੀ ਰਹਿ ਜਾਂਦਾ ਉਹ।
ਹਾਂ।
ਪਰ ਹੁਣ ਤਾਂ ਕੰਮੇ ਕੰਮ ਆ, ਅੱਸੂ ਚ ਤਾਂ ਕੰਮੇ ਕੰਮ ਆ। ਹੈ ਵਾ।
ਹਾਂ, ਬਸ 10 ਦਿਨ ਦਾ ਕੰਮ ਹੈ, ਫਿਰ ਦੇਖੀ ਤੂੰ, ਉਹਦੇ ਬਾਅਦ ਚੱਲ ਪੈਣਾ। ਆਰੀ ਤੇਰੀ ਘੱਟੋ ਕੰਮ ਕਰਦੀ ਹੈ।
ਹਜੇ ਨਵੀਂ ਆ।
ਹਾਂ, ਇਹਨੂੰ ਵਿਉਂਤ ਬਣਾ ਕੇ ਲਿਆ।
ਜਾਨਾ ਨਾਲੇ ਰੋਟੀ ਖਾ ਕੇ ਆਉਂਗਾ, ਨਾਲੇ ਲਿਆਉਂਗਾ ਚੱਕ ਕੇ ਹੁੰਦੀ ਆ ਪੌੜੀ, ਨਾਲੇ ਵਿਉਂਤ ਲਿਆਉਂਦਾ ਬਣਾ ਕੇ।
ਹਾਂ। ਠੀਕ ਹੈ।
ਆਇਆ ਕਰਕੇ ਉਹਨੇ।
ਹਾਂ, ਨਾਲੇ ਖੁੱਲ ਕੇ ਆਉਣੀ ਦੁਕਾਨ ਆ ਲੱਕੜੀਆਂ ਵਾਲੇ ਦੀ।
8 ਵਜੇ ਜੇ ਕਿੱਥੇ ਖੁੱਲ ਜਾਣੀ?
ਖੁੱਲ ਕੇ ਆਉਣੀ ਹੈ।
ਚਲੋ ਬਾਈ, ਦਿਖਾਉਣੇ ਤੁਹਾਨੂੰ ਬਾਅਦ ਚੋਂ।
ਸਤਿ ਸ੍ਰੀ ਅਕਾਲ ਜੀ।
ਆ ਸੁਣਿਓ ਮਾੜੇ ਜਿਹੇ।
ਬਾਈ, ਮੈਂ ਤਾਂ ਇਹਨੂੰ ਕਿਹਾ ਮਾੜੇ ਰੂਹ ਕੇ ਛਾਂਗ ਤਾਂ ਦੇ, ਤਾਂ ਹੀ ਕੰਬਾਈਨ ਚੱਲੂਗੀ।
ਨਾ ਮੈਂ ਛੰਗਾ ਤੂੰ ਰੂਹ ਨਾਲ।
ਹਾਂ, ਮੈਂ ਤਾਂ ਆਪ ਕਹਿੰਦਾ ਵੀ ਰੂਹ ਕੇ ਛਾਂਗ ਲੈ ਭਾਈ। ਇਹ ਕਹਿੰਦਾ ਵੀ ਹਲੇ ਮੈਂ ਅੱਧ ਚੱਕ ਲਿਜਾਣੇ ਆ, ਫਿਰ ਪੌੜੀ ਲਿਆ ਕੇ ਫੇਰ ਛਾਂਗਣੇ ਆ।
ਨਹੀਂ, ਤਾਮਿਲਨਾਡੂ ਵਾਲੇ ਵਾਂਗੂ ਰੱਸਾ ਲਿਆ ਪੈਰਾਂ 'ਚ ਪਾ ਕੇ।
ਛਾਂਗੂਗਾ ਉਦਾਂ ਉੱਚੇ।
ਹਾਂ।
ਉੱਚੇ ਚਾਹੀਦੇ ਆ, ਮਹਾ ਹਾਲ ਤਾਂ ਘੱਟ।
ਹਾਂ।
ਇਹ ਕਹਿੰਦਾ ਹਲੇ ਕਿਹੜੇ ਧੱਕਾ ਪੈਂਦਾ ਵੀ ਪਹਿਲਾਂ ਮੇਰੇ ਉਹ ਵੱਢਣੀ ਉਹਨੇ, ਮੈਂ ਮਸ਼ੀਨ ਪਰ ਦੀ ਛਾਂਗ ਦੇਵਾਂ, ਵਿੱਚ ਆਏ ਕੇ ਜਾਂਦਾ, ਕਹਿੰਦਾ ਪੌੜੀ ਲੱਗ।
ਹਾਂ, ਉਹ ਮੇਰੀ ਵੱਢਣੀ ਉਹਨੇ ਇੱਥੇ ਖੜਾ ਕੇ, ਉਹ ਨਾਲ ਦੀ ਨਾਲ ਵੱਢਦਾ।
ਬਾਈ ਯਾਰ, ਇਹਦੀ ਵੱਢਣੀ ਯਾਰ ਬਹੁਤ ਆਣੀ ਇਕੱਠੀ, ਆਸੇ ਪਾਸੇ ਬਥੇਰੀਆਂ ਪੱਕੀਆਂ ਵੀਆਂ।
ਅੱਛਾ।
ਮੈਨੂੰ ਦੇ।
ਇਹਨੂੰ ਪਤਾ ਹੈ, ਇਹ ਘੁੰਮਦਾ ਰਹਿੰਦਾ ਬਾਈ।
ਹਾਂ। ਪ੍ਰਧਾਨ ਦੀ ਗੱਲ ਤੱਕ ਆਉਂਦੀ, ਉਹ ਅੱਜ ਵੱਢਣਾ।
ਕਹਿੰਦਾ ਪਹਿਲੀ ਤਰੀਕ ਤੱਕ ਹੀ ਵੱਢਣੀ, ਕਹਿੰਦਾ ਫੇਰ ਔਖਾ ਹੋ ਜਾਂਦਾ। 25 ਦੇ ਬਾਅਦ ਮੈਂ ਕਹਿੰਦਾ ਵੱਢਦੇ ਨਹੀਂ ਕਿਸੇ ਦਿਨ ਵੀ, 26, 27,
ਹਫਤਾ ਪਿਆ ਅਜੇ। ਜਿਹੜਾ ਆਹ ਟਾਈਮ ਆ ਨਾ ਹੁਣ 12 ਦਿਨ ਰਹਿ ਗਏ, ਅੱਜ 18 ਹੋ ਗਈ, ਇਹ ਅੜ ਕੇ ਚੱਲਣੇ ਪੂਰੇ।
ਪ੍ਰਧਾਨ ਦੇ ਵੀ 2 ਕਿੱਲੇ ਪੱਕਣੇ ਇੱਧਰ ਵਾਲੇ ਪਾਲੇ ਕਰਾਏ ਨੇ ਤੇ ਸਵਾ ਚੌਂਤੀ ਪੱਕੀ ਹੈਗੀ, 26 ਉਹ ਪੱਕੀ ਹੈ।
ਅੱਛਾ।
ਇੱਕ ਪਲਾਟ ਫੇਰ ਆ ਜਾਣਾ ਉਹਦਾ।
ਸਾਡੇ ਤਾਂ ਵਿਹਲੇ ਹੋ ਜਾਣਾ, ਮੈਨੂੰ ਲੱਗਦਾ ਮੇਰੀ ਵੀ 26 ਹੋ ਰਹਿ ਜਾਣੀ।
26, ਹਾਂ, 26 ਪੱਕ ਗਈ ਉਹਦੀ, ਸਵਾ ਚੌਂਤੀ ਰਹਿ ਜਾਣੀ।
26 ਲੇਟ ਵਾਲੀ ਰਹਿ ਜਾਣੀ, ਬਾਕੀ ਦਾ ਵੱਢ।
ਦੇਖਦੇ ਆ ਵਿਹਲੇ ਹੁੰਦੇ ਕਿ ਫਸਦੇ ਆ, ਇਹ ਵੀ ਕੁਛ ਨਹੀਂ ਹਲੇ।
ਉਹ ਇਹ ਤਾਂ ਹਰੇਕ ਵਾਰ ਦਾ ਹੀ ਕੰਮ ਆ।
ਅੱਛਾ। ਐਤਕੀਂ ਜ਼ਿਆਦਾ, ਐਤਕੀਂ ਜ਼ਿਆਦਾ।
ਨਹੀਂ ਦੱਸਿਆ ਵੀ ਬਾਈ।
ਮੀਂਹ ਦਾ ਕੱਲ ਨੂੰ ਦੱਸਿਆ ਵਾ।
ਨਹੀਂ, ਅੱਜ ਵੀ।
ਤਾਂ ਮੋਟਰ ਚਲਾਈ ਵੀ ਆ।
ਮੋਟਰ ਨਹੀਂ ਚਲਾਈ।
ਹੈਂ?
ਪਾਵਰ ਆਈ ਮੈਂ ਤਾਂ ਇੱਥੇ ਚੱਲਦੀ ਸਾਨੂੰ ਤਾਂ ਕੋਈ।
ਕੌਣ ਕਹਿੰਦਾ ਕਿਹੜਾ ਵਜ਼ੀਰ ਕਿ ਨਹੀਂ ਮਾਰ ਗਿਆ?
ਹੁਣ ਤਾਂ ਬਾਈ ਡੋਡੀ ਪੈਣੀ ਜੇ ਪਾਣੀ ਲਾਈ ਜਾਵੇ।
ਕੌਣ ਕਹਿੰਦਾ?
ਹੁਣ ਕਿ ਹੁਣ ਪੱਕੇ ਹੋਏ ਥੋੜੀ ਪੈਣੀ ਡੋਡੀ।
ਮੈਂ ਸੁਣਿਆ ਬਾਹਰ ਪਿੰਡ ਪੈ ਗਈ ਸਾਲੀ ਕਿਤੇ ਕਿਤੇ
ਅੱਛਾ।
ਤੇਰੇ ਹਾਂ ਕਿਤੇ ਕਿਤੇ ਆ।
ਸਾਰੇ ਨੂੰ ਪੈ ਗਈ, ਪਤਾ ਨਹੀਂ ਗੱਲ। ਚੱਲ ਇੰਨੀ ਕੁ ਤਾਂ ਹੁੰਦੀ।
ਉਹ ਸਾਨ ਨੇ ਤਾਂ ਡੋਡੀ ਉਹ ਖਾਧੀ ਤੇਰੇ, ਉਹਨੇ ਫੜ ਕੇ ਉਹ ਕਰਤਾ ਉਹਦਾ।
ਹੂੰ।
ਸਾਹ ਨਹੀਂ ਦਾ ਉਹ ਝੋਟਾ ਦਾ, ਝੋਟੇ ਨੇ ਖਾਧੀ ਵੀ ਸਾਹ ਤਾਂ ਉਹੀ ਰਗੜਿਆ ਗਿਆ,
ਚੋਰ ਦੇ ਭਲੇਖੇ ਸਾਧ ਕੁੱਟਿਆ ਗਿਆ।
ਝੋਟੇ ਦੇ ਕੇ
ਸਾਹ ਤਾਂ ਕੁੱਟਿਆ ਗਿਆ, ਉਹ ਤਾਂ ਉਹੀ ਰੜਕ ਗਿਆ ਕਿਧਰੇ ਤੇ।
ਉਹ ਨਹੀਂ ਨਹੀਂ, ਉਹ ਵਧੀਆ ਹੋ ਗਿਆ ਉਹਦਾ।
ਹਾਂ ਠੀਕ ਹੈ,
ਇਹ ਟਿਕਾਣੇ ਲੱਗ ਗਿਆ।
ਹੂੰ।
ਟਿਕਾਣੇ ਲੱਗ ਗਿਆ।
ਇੱਥੇ ਵੀ ਤਾਂ
ਉਹ ਪਤਾ ਕਾਹਦੇ ਕਹਿੰਦਾ ਟਿਕਾਣੇ ਲੱਗ ਗਿਆ? ਇਹਦੀ ਗੋਡੇ ਗੋਡੇ ਚਰੀ ਆ, ਉਹ ਖਾਣ ਜਾਂਦਾ ਹੁੰਦਾ ਤਾ ਉੱਤੇ।
ਇੱਥੇ ਤੇ ਉਹਨੇ ਉੱਥੇ ਉਹ ਕਰਕੇ ਬ੍ਰੇਕਫਾਸਟ ਉੱਤੇ ਕਰਕੇ ਆਉਣਾ।
ਜਾਂ ਗੇੜਾ ਹੈਗਾ ਤੇਰੇ
ਹਾਂ,
ਹਾਂ, ਇਹਦੇ ਹੀ ਤਾਂ ਗੇੜਾ ਉਹਦਾ।
ਦੇਖ ਲੈ ਕਿੱਥੇ ਖਾ ਕੇ ਆਉਂਦਾ। ਇੱਥੇ ਉਹਦਾ ਪੱਕੜ ਹੋ ਗਈਆਂ, ਮੈਨੂੰ ਪਤਾ ਹੀ ਹੈ।
ਬਾਈ, ਇੱਕ ਲੈ ਲੈ ਸਾਹ ਕਾਬੂ ਡਿਸਪੈਂਸਰੀ ਜੀ ਆਉਂਦੇ ਆ।
ਹੂੰ।
ਵਾਹ, ਡਿਸਪੈਂਸਰੀ ਦੇ ਹੱਥ ਹੋਰ ਤਾਂ
ਆ ਤਾਂ ਡਿਸਪੈਂਸਰੀ ਥੋੜੀ ਜਿਹੀ ਬੜੀ ਬਣ ਕੇ ਕਿ ਛੋਟੀ ਵਿੱਚ ਬਹੁਤ ਲੋਟ ਆਉਂਦੇ ਤੇ
ਉਹ ਛੋਟੀ ਕਿੰਨੀ ਕੁ ਦੀ, ਮੈਂ ਕਿਹਾ ਕਿੰਨੇ ਤੇ ਉਹ ਚ 15 16 ਤੇ
15 16 ਬੰਦ ਕਰੇ ਹੋਏ ਤੇ ਬਹੁਤ ਕਾਲੇ ਦੇ ਰਹੇ, ਕੰਧ ਨੂੰ ਛਾਲ ਮਾਰਨ ਲੱਗਾ ਤਾ।
ਡਿਸਪੈਂਸਰੀ ਜੀ ਕਾਹਨੂੰ
ਜਦ ਤਾਂ ਹਾਲੇ ਆਉਂਦੇ ਵੀ ਬਹੁਤ ਤੇ ਮਾਸੜ।
ਹੂੰ।
ਦਰਵਾਜ਼ਾ ਖੁੱਲਾ ਹੈ, ਪਿੱਛੇ ਨੂੰ ਲੰਘਣ ਦਾ
ਹੁਣ ਘਟ ਗਏ ਜਾਨਵਰ, ਹੁਣ ਅਵਾਰਾ ਘੱਟ ਆ।
ਹੁਣ ਤਾਂ ਨਹੀਂ, ਹੁਣ ਹਰੇਕ ਦੇ ਬਗਲ ਹੋ ਗਿਆ, ਨਹੀਂ ਡੰਗਰ ਟਿਕ ਜਾਂਦਾ ਏ ਖੁੱਲੇ 'ਚ।
ਹੂੰ। ਹਾਂ।
ਪਹਿਲਾਂ ਤਾਂ ਸਾਡੇ ਹੀ ਖੁੱਲੇ ਪਏ ਰਹਿੰਦੇ ਦਿੰਦੇ ਰਹਿੰਦਾ ਉੱਥੇ
ਬਾਈ। ਹੁਣ ਦਲਵੀਰ ਹੁਣ ਕੋਈ ਛੱਡਦਾ ਵੀ ਨਹੀਂ ਹੈਗਾ,
ਉੱਥੇ ਕੋਈ ਸਾਹ ਨਾ ਆਵੇ ਉਹਨਾਂ ਦੇ ਬਾੜੇ 'ਚ ਜਾ ਕੇ ਲਾਉਂ ਚੋਣਾ ਉਹਨੇ।
ਹੂੰ।
ਖੁੱਲਾ ਹੁੰਦਾ ਤੇ
ਖੁੱਲਾ ਹੁੰਦਾ ਤਾਂ ਹੁਣ ਤਾਂ ਚਲੋ ਬਗਲ ਹੋ ਗਏ ਸਾਰਿਆਂ ਦੇ। ਆਹ ਗੱਲਾਂ
ਤੂੰ ਵੀ ਹੁਣ ਬੂਟੇ ਹੀ ਲੈ ਦੇ ਸਾਨੂੰ ਤੇ ਤੇਰੇ ਨਾਲ ਸਾਰੇ ਤਾਂ ਬੂਟੇ ਹੋ ਗਏ।
ਆ ਗਿਆ ਹੋ ਗਿਆ। ਇੱਥੇ ਤਾਂ ਰੇਟ ਵਧਣਾ ਜੀਰੀ ਦਾ।
ਕਾਹਦੇ?
ਹਾਂ, ਮਿਲਿਆ ਕਰਨੀ ਇਹ ਲਿਫਾਫੇ 'ਚ ਪੈ ਕੇ ਜਾਇਆ ਕਰਨੀ ਉੱਤੇ। ਰੋਡ ਨਹੀਂ ਬਣਦੇ ਇਹ, ਰੋਡਾਂ ਨੂੰ ਉਹੀ ਲਿਫਾਫੇ ਜਾਣੇ ਆ ਜੀਰੀ ਵਾਲੇ ਇਹਨਾਂ ਲਈ ਤਾਂ।
ਹੋਰ ਮੈਨੂੰ ਪਤਾ ਨਹੀਂ ਹੈ।
ਠੀਕ ਹੈ ਬਾਈ।
ਠੀਕ ਹੈ, ਚੱਲ ਜਾ ਚੱਕ ਲੈ ਪੌੜੀ ਪੂੜੀ ਛਾਂਗ ਲੈ, ਟਾਈਮ ਹੈਗਾ ਤੇਰਾ ਵਿਹਲਾ।
ਅੱਜ
ਬੱਟੇ ਬੱਟ ਤੂਰੀ। ਹੈਲੋ, ਹਾਂਜੀ
ਸਤਿ ਸ੍ਰੀ ਅਕਾਲ ਬਾਈ।
ਮਾਸੜ, ਅੱਜ ਪਹੁੰਚੇ ਆ ਬਾਈ ਉਹਦੇ ਵਾਲੀ ਪਰ, ਅੰਬ ਵਾਲੀ ਮੋਟਰ ਪਰ।
ਹੈਂ, ਅੰਬ ਵਾਲੀ ਮੋਟਰ ਪਰ ਚਲੋ ਕਦੇ ਕਦੇ ਗੇੜਾ ਬਾਈ ਵੱਜ ਜਾਂਦਾ। ਅੱਜ ਬੈਠੇ ਤੇ ਅਸੀਂ ਦੁਕਾਨ ਦੇ ਕੋਲੇ ਬੈਠੇ ਤੇ ਪਿੰਦਰ ਵਾਲੀ ਪਾ ਕਾਲਾ ਇਧਰੋਂ ਚੱਲਿਆ ਹੋਣਾ, ਮੈਨੂੰ ਪੇਚਕਸ ਚੱਕਦਾ ਮੰਡ ਨੂੰ ਵੀ ਜਾਊਗਾ ਜਿਹੜੇ ਹਿਸਾਬ ਨਾਲ।
ਹਾਂ ਪੇਜ ਕਾਸ ਬਾਈ ਸਾਡੇ ਹੋ ਗਏ ਗੇੜੇ ਪੁੱਠੇ ਮੋਟਰਾਂ ਦੇ।
ਕਹਿੰਦਾ ਵੀ ਉਰੇ ਨਾ ਪਾਣੀ ਦੀ ਸਲਾਹ ਕਰਦਾ, ਕਹਿੰਦਾ ਵੀ ਪਾਣੀ ਲਾ ਦੇਵਾਂ ਕਿ ਨਾ ਲਾਵਾਂ।
ਹੂੰ
ਇਹਨੂੰ ਤਾਂ ਇਹਦੇ ਪਾਣੀ ਲੱਗ ਜਾਣਾ, ਆਹ ਤਾਂ ਨਿੱਸਰ ਦੀ ਆ ਲਿਆ ਦੇਖ ਲੈ ਨਾ ਨਿਕਲਦੀ ਨਹੀਂ ਹੈਗੀ ਵਿੱਚ, ਅੱਜ ਤਾਂ ਨਿੱਸਰ ਦੀ ਆ ਕਾਲਾ, ਇਹਨੂੰ ਤਾਂ ਪਾਣੀ ਲੱਗ ਜਾਣਾ, ਇਹਨੂੰ ਨਾ ਲਾਈ।
ਹੂੰ ਹੂੰ। ਆਹਾ, ਇੱਧਰ ਮਿਲੋ ਜੀ ਉਸਤਾਦ ਨੂੰ। ਉਸਤਾਦ ਕਿੱਦਾਂ ਸਿਹਤਾਂ?
ਸਿਹਤ ਢਿੱਲੀ ਹੋਈ ਯਾਰ, ਸਿਹਤ ਢਿੱਲੀ ਹੈ, ਦਰਦ ਦੁਬਾਰ ਤੇ ਹੋਣ ਲੱਗ ਗਿਆ,
ਓਹੋ। ਹੂੰ।
ਆਪਰੇਸ਼ਨ ਹੀ ਕਰਾ ਦੇਣਾ ਯਾਰ,
ਅੱਛਾ,
ਹੁਣ ਨਹੀਂ ਦੇਖਣਾ ਹੈਗਾ।
ਕਰਾ ਦੇ ਫਿਰ, ਤਕਲੀਫ ਦੇ ਉੱਪਰ ਕੁਝ ਨਹੀਂ ਹੈ।
ਕਈ ਦੇ ਬਹੁਤ ਹੋਰ ਯਾਰ, ਉਹ ਕਹਿੰਦਾ ਬਾਈ
ਅਗਲੀ ਉੱਪਰ ਕੱਲ ਮੈਨੂੰ ਫੋਨ ਕਰਦਾ, ਕਹਿੰਦਾ ਮੈਂ ਐਂ ਕਰਕੇ ਪਹਿਲਾਂ ਦਵਾਈ ਨੂੰ ਪੁੱਛ ਲੈ।
ਹੂੰ
ਮੈਂ ਦਵਾਈ ਵਾਲੇ ਨੂੰ ਫੋਨ ਕਰਿਆ, ਉਹ ਬਾਈ ਨੇ ਵੀ ਚੱਕਿਆ ਹੈਗਾ। ਦੋ ਤਿੰਨ ਵਾਰ ਫੋਨ ਕਰ ਲਿਆ, ਫੋਨ ਨਹੀਂ ਚੱਕਿਆ ਹੈਗਾ।
ਹੂੰ। ਅੱਛਾ। ਹੂੰ।
ਅੱਜ ਸਵੇਰ ਦੀ ਸ਼ਿਕਾਇਤ ਮੈਨੂੰ ਲੱਗਦੀ ਹੈ।
ਤੂੰ ਵੀ ਔਖਾ ਜੀ ਖੜਾ।
ਦਰਦ ਨੇ ਮੇਰੇ ਕੋਲ ਦਵਾਈ ਇੱਥੇ ਅੱਜ।
ਤੇ
ਤੈਨੂੰ ਮੈਂ ਦੱਸਦਾ, ਮੈਨੂੰ ਉਹੀ ਲੱਗੀ ਜਾ, ਐਂ ਡਰ ਜਿਹਾ ਲੱਗੀ ਜਾਂਦਾ ਵੀ ਕਿਤੇ ਉਹ ਕੰਮ ਨਾ ਹੋ ਜਾਵੇ ਹੁਣ।
ਬਾਅਦ ਜਿਹੜਾ
ਘੰਟਾ ਕੁ ਹੋਇਆ ਮੇਰੇ ਹਲੇ ਸਟਾਰਟ ਹੋ ਗਿਆ ਮੋਇਨ।
ਮੇਰਾ ਤਾਂ ਬਾਈ ਆਇਆ ਨਾ ਹੁਣ ਚੱਕਰ, ਉਹ ਕਹਿੰਦਾ ਬਾਈ ਕਿਡਨੀ ਦਾ ਅਸਰ ਪੈਣ ਲੱਗ ਜਾਣਾ ਤੇਰੇ।
ਮਾਛੜ ਜਿਹੜਾ ਦਰਦ ਆ ਨਾ, ਜਿਹੜਾ ਆਇਆ ਹੁੰਦਾ ਉਹ ਬਿਆਨ ਨਹੀਂ ਹੁੰਦਾ।
ਉਹ ਬਿਆਨ ਤਾਂ ਭਲਾ ਹੁੰਦਾ ਨੀ, ਮੇਰੇ ਹੋ ਲਿਆ ਇੱਕ ਵਾਰ ਯਾਰ, ਪਥਰੀ ਹੈਗੀ ਤੇ ਐਕਸਰਾ ਵੀ ਕਰਾ ਲਿਆ, ਉਹ ਜਿਹੜੀ ਅਲਟਰਾਸਾਊਂਡ, ਜਦ ਮੈਂ ਦਵਾਈ ਖਾ ਲਈ ਤੀ, ਹੁਣ ਜਦ ਤੱਕ ਹੋਇਆ ਨਹੀਂਗਾ।
ਹਾਂ। ਹੂੰ। ਅੱਛਾ। ਹੂੰ।
ਅੱਜ ਮੈਨੂੰ ਸ਼ਿਕਾਇਤ ਲੱਗਦੀ ਹੈ ਮਾੜੀ ਮਾੜੀ, ਘੰਟਾ ਕੁ ਹੋ ਗਿਆ ਵੀ ਕਿਤੇ ਚੱਲ ਨਾ ਪਵੇ ਕੰਮ।
ਅੱਛਾ।
ਜੇ ਚੱਲ ਪਿਆ, ਮੈਨੂੰ ਪਤਾ ਵੀ ਦਰਦ ਤਾਂ ਬਹੁਤ ਔਖਾ, ਪਤਾ ਹੀ ਨਹੀਂ ਲੱਗਦਾ ਵੀ ਕਿਆ ਹੁੰਦਾ।
ਹਾਂ,
ਨਾ ਖੜ ਹੁੰਦਾ ਨਾ ਬੈਠ ਹੁੰਦਾ।
ਹਾਂ, ਦੱਸ ਨਹੀਂ ਸਕਦਾ ਤੂੰ ਕੁਛ ਵੀ।
ਸਾਡੇ ਨਾਲ ਬੀਤ
ਉਹ ਪਥਰੀ ਦਾ
ਇੱਕ ਵਾਰ ਮੈਂ ਉੱਠਿਆ ਤਾਂ ਫੇਰ ਥੋੜਾ ਜਿਹਾ ਵਿੱਚ ਨੂੰ, ਜਾਂ ਮੈਂ ਲਵਲੀ ਦੇ ਟੀਕਾ ਲਵਾ ਲਿਆ, ਟੀਕੇ ਨੇ ਟਿਕਾ ਦਿੱਤਾ ਤਾ।
ਜੇ। ਹੂੰ।
ਮੈਂ ਪਰਸੋਂ ਲਵਾ ਕੇ ਲਿਆਇਆ ਸ਼ਾਮ ਨੂੰ। ਮੈਂ ਕੱਲ, ਹਾਂ ਪਰਸੋਂ ਪੈ ਵੀ ਨਾ ਹੋਵੇ ਪਿੱਛੇ ਤੇ ਇੰਨਾ ਹੋਣ ਲੱਗ ਗਿਆ, ਤੇ ਫਿਰ ਮੈਂ ਪਰਸੋਂ ਟੀਕਾ ਲਵਾ ਕੇ ਲਿਆ ਤੇ ਕੱਲ ਫਿਰ ਟੈਸਟ ਟੁਸਟ ਕਰਵਾਏ।
ਠੀਕ ਆ। ਹੂੰ। ਹੂੰ।
ਕੱਲ ਸਾਰੇ ਫਿਰ ਟੈਸਟ ਟੁਸਟ ਕਰਾ
ਕਿੰਨੇ ਐਮਐਮ ਦੀ ਅਟਕ ਤੱਕ
ਫਰਸ ਕਹਿੰਦੇ ਆ, ਫਰਸ ਕਹਿੰਦੇ ਲੱਗਿਆ ਹੋਇਆ ਅੰਦਰ ਦਾ।
ਫਿਰ 13 13.5 ਦੀ ਫਸੀ ਵੀ ਹੈ, ਫਸੀ 13.5 ਹੀ ਫਸੀ ਵੀ ਹੈ ਵੀਰੇ, ਪਈ ਦੇ ਕੋਈ ਚੱਕਰ ਨਹੀਂ।
ਜਿਹੜੀ ਆ? ਹੂੰ, ਫਸੀ ਹੋਈ ਆ। ਜਿਹੜਾ ਆਪਣਾ ਪਾਈਪ ਆ ਉਹ ਕਿੰਨੇ ਐਮਐਮ ਦਾ?
ਉਹ ਤਾਂ ਬਹੁਤ ਘੱਟ ਹੁੰਦਾ, ਉਹ 4 ਪਤਾ ਨਹੀਂ 4.5 ਹੁੰਦਾ।
ਤੇ ਤੂੰ ਕਿੱਥੇ ਨਿਕਲ ਜੂਗੀ ਜਿਹਨੂੰ?
ਦਵਾਈ ਖੋਰੂਗੀ।
ਇਹ ਲੰਬੀ ਹੈ।
ਹੂੰ, ਹੁੰਦੀ ਤਾਂ ਲੰਬੀ ਹੈ ਇਹ।
ਨਹੀਂ, ਇੱਕ ਹੁੰਦੀ ਹੈ ਪਥਰੀ ਵੀ ਆ, ਇੱਕ ਉਹ ਨਹੀਂ ਹੈਗਾ, ਇੱਕ ਜਿਹੜੀ ਤੇਉਂ ਕੱਢ ਕੇ ਦਿਖਾਈ ਦੀ ਵੀ ਆ ਮੇਰੀ ਨਿਕਲੀ ਆ, ਉਹ ਸਟੋਨ ਪੱਥਰ ਵਾਂਗ ਹੁੰਦੇ ਆ।
ਹੂੰ। ਹੂੰ।
ਦੇਖਿਆ ਉਹ ਕੋਈ ਦਾਣਾ ਉਧਰ ਨੂੰ ਉਧਰ ਨੂੰ ਰੱਖਣਾ।
ਮੂੰਹ ਜਿਹਾ ਬਣਿਆ ਪਿਆ ਹੁੰਦਾ ਉਹਦਾ।
ਹਾਂ, ਇਹ ਹੈਗੇ ਜਿਵੇਂ ਕਹਿੰਦੇ ਵੀ ਆਪਣਾ
ਇਹ ਬਜਰੀ ਫੁੱਟੀ ਵੀ ਹੈ, ਗਟਕਾ ਨਹੀਂ ਹੈਗਾ ਕੋਈ।
ਇਹ ਤੈਨੂੰ ਡੈਮੋ ਦਿਖਾ ਦਿੰਦਾ, ਇੱਕਣਾ ਹੁੰਦੀ ਆ ਇਹਦਾ ਮੂੰਹ ਜਿਹਾ।
ਹਾਂ,
ਉਹ ਹਾਂ ਆਪਣਾ ਹੁੰਦਾ ਜਿਵੇਂ ਆਹ ਹੁੰਦਾ। ਹਾਂ, ਉਹ ਹੈਗਾ ਇਹ ਮੇਰੇ ਇਹ ਹੈਗੇ ਜਿਵੇਂ ਕਹਿ ਦਿੰਦੇ ਨੇ ਆਪਣਾ ਉਹ ਹੁੰਦਾ ਜਿਵੇਂ ਮਸਰੀ ਦੇ ਦਾਣੇ ਪਰ ਲਾ ਲਾ ਉੱਪਰ ਕਵਰ ਚੜਿਆ ਵਾ ਹੁੰਦਾ, ਪਲੇਨ ਹੈ ਇਹ।
ਹਾਂ ਬਸ। ਅੱਛਾ, ਠੀਕ ਆ।
ਇਹ ਵੀ ਪਥਰੀ ਕਹਿੰਦਾ, ਇੱਕ ਤਾਂ ਹੁੰਦਾ ਸਟੋਨ ਪਥਰੀ, ਇੱਕ ਦੂਈ, ਇਹ ਦੂਈ ਪਥਰੀ ਹੈ।
ਹੂੰ।
ਜਿਹੜੀ ਸਟੋਨ ਵਾਲੀਆਂ ਉਹ ਤਾਂ ਮੇਰੀਆਂ ਛੂਟੀਆਂ ਤੇ ਉਹ ਤਾਂ ਨਿਕਲਣੀਆਂ,
ਮੇਰੇ ਵਾਂਗੂ ਨਿਕਲਣੀ ਉਹ।
ਉਹ ਨਿਕਲਣੀਆਂ, ਉਹਨਾਂ ਦਾ ਨਹੀਂ ਪਤਾ ਲੱਗਿਆ।
ਹੂੰ।
ਜਿਹੜੀ ਦਵਾਈਆਂ ਦੇਸੀ ਤੁਸੀਂ ਖਾਈਆਂ ਪਹਿਲਾਂ ਬਹੁਤੀਆਂ, ਇੱਕ ਪਾਸੇ ਦੋ, ਇੱਕ ਪਾਸੇ ਤਿੰਨ ਦੀਆਂ, ਹੁਣ ਬੜੀਆਂ ਹੀ ਰਹਿ ਗਈਆਂ।
ਹੂੰ।
ਇੱਧਰ ਵੀ ਇੱਕ ਪਾਸੇ 14 ਦੀ ਆ, ਉਹਦਾ ਕੋਈ ਟਿਕਾਣਾ ਕੋਈ।
ਚੱਲ ਬਾਈ ਜ਼ਿਆਦਾ ਆ ਜਾਂਦੀ ਆ, ਮੈਂ ਤਾਂ ਜਦੋਂ ਦੋ ਗਲਾਸ ਪਾਣੀ ਦੇ ਪੀ ਲੈਣਾ ਬਈ।
ਹਾਂ ਨਾ ਪਾਣੀ ਵੱਧ
ਹਾਂ,
ਪਾਣੀ ਨਹੀਂ, ਹੱਥ ਦਾ ਪਾਣੀ ਪੀ ਨਹੀਂ ਹੁੰਦਾ ਮੇਰੇ ਤਾਂ ਪਾਣੀ।
ਕੋਈ ਨਹੀਂ, ਹੁਣ ਲਾਜੂਗਾ ਪੀਣਾ।
ਨਹੀਂ, ਪਾਣੀ ਕਰਕੇ ਬਾਈ, ਪਾਣੀ ਕਰਕੇ ਚੱਕਰ ਹੈ, ਪਾਣੀ ਪੀਣਾ ਦੇ
ਪਾਣੀ ਮੈਂ ਤਾਂ ਸਿਆਲ ਸਾਰਾ ਪੀਣਾ,
ਮਾਤਾ ਕਾਲਿਆ ਚ ਹੁਣ ਲਾਜੂਗਾ ਪੀਣ ਨੂੰ।
ਹੈ।
ਜਮਾਂ ਹੀ ਨਹੀਂ ਪੀਣਾ ਜਿਹੜਾ
ਸਿਆਲ ਉਹੀ ਤਾਂ ਆਪਾਂ ਦੀ ਦਿੱਕਤ ਹੈ ਇੱਥੇ,
ਹੂੰ।
ਗਰਮੀ ਦਾ ਬਥੇਰਾ ਪੀਤਾ ਮੈਂ,
ਤਾਂ ਹੀ ਬਣਦੀ।
ਹੂੰ।
ਹਾਂ, ਤਾਂ ਹੀ ਬਣਦੀਆਂ ਇਹ।
ਹੁਣ ਨਹੀਂ ਪੀ ਹੁੰਦਾ ਸਿਆਲ ਤੇ। ਲੱਸੀ ਹੈ, ਲੱਸੀ ਸਵੇਰ ਟਾਈਮ ਦੋ ਗਲਾਸ ਪੀ ਹੋ ਜਾਂਦੇ ਆ।
ਹਾਂ, ਲੱਸੀ ਲੁੱਸੀ ਇਹਦਾ ਪੀ ਹੋ ਜਾਂਦਾ।
ਲੱਸੀ ਤਾਂ ਪੀ ਹੋ ਜਾਂਦੀ ਆ।
ਹਾਂ, ਪਾਣੀ ਨਹੀਂ ਪੀ ਹੁੰਦਾ ਇਹਦਾ।
ਹੂੰ ਹੂੰ।
ਬਾਕੀ ਬਾਈ
ਹੁਣ ਤੇਰਾ ਕਾਲੇ ਆਹ ਚੱਲੀ ਵੀ ਨਹੀਂ ਮੋਟਰ।
ਨਹੀਂ, ਮੈਂ ਬੰਦ ਕਰਾਈ, ਮੈਂ ਤਾਂ ਹੀ ਤਾਂ ਤੁਹਾਨੂੰ ਦਿਖਾਣਾ ਹੈ।
ਇਹਨੂੰ ਤਾਂ ਰਹਿਣ ਦੇ, ਤਾਂ ਪੱਕੀ ਹੋਈ ਤੇਰੀ।
ਇਹਨੂੰ ਰਹਿਣ ਦਿੰਦਾ ਇਹ
ਹਾਂ, ਆ ਹਰੀ ਕਚੂਰਾ ਨੀ ਲਾ ਦੇ।
460 ਹੈ।
ਦੇਖੋ ਸਾਨੂੰ ਕਹੀ ਜਾਂਦਾ 468 460, ਕਹਿੰਦੀ ਆਪ 468।
ਮੈਨੂੰ ਕਹਿੰਦਾ ਤੁਸੀਂ 460 ਮਸ਼ਹੂਰ ਕਰੀ ਪਈ ਆ।
ਹਾਂ,
ਜਦ ਭਾਈ ਅੰਬ ਵਾਲੀ ਮੋਟਰ ਪਹੁੰਚੇ, ਨਿਕਲੀ ਇੱਥੇ ਵੀ 460 ਹੈ।
ਹਾਂ, ਨਹੀਂ ਐਂ ਤਾਂ ਲਾਏ ਵੀ ਮੈਂ 4 ਕਿੱਲੇ ਪੱਕ ਦੇ, 4 ਕਿੱਲੇ ਹੈਗੇ ਇਹਦੇ, 3 ਕਿੱਲੇ ਨਹੀਂ ਇਹਦੇ।
ਅੱਛਾ, ਇਹ ਤਾਂ ਉਦੋਂ ਚੈੱਕ। ਅੱਛਾ,
ਬਾਕੀ
ਦੱਸ ਇਹ ਜਿਹੜੇ 2 ਕਿੱਲੇ ਉਰੇ ਲਾਏ ਆ, ਇਹਨਾਂ ਉੱਥੇ ਨੂੰ ਚੋਈ ਕੋਲ ਨੂੰ ਕਰਕੇ ਲਾ ਲੈਂਦਾ ਹੈ।
ਇੱਧਰ ਲੋਟ ਆ ਜਾਂਦਾ, ਇੱਧਰ ਲੋਟ ਆ ਜਾਂਦਾ।
ਆ ਇੱਥੇ ਤਾਂ ਇੱਕ
ਹਾਂ, ਨਾਲੇ ਕਿੱਲਾ ਹੋਰ ਬਣ ਜਾਂਦਾ ਵੱਢਣ ਲੱਗੇ ਨੂੰ।
ਹਾਂ, ਨਾਲੇ ਇੱਕ ਵਾਰ ਗੇਅਰ ਪਾਇਆ ਪਤਾ ਸਰ ਜਾਣਾ ਦਾ।
ਉਹ
ਹਾਂ,
ਇਹ ਤਾਂ ਗੱਲ ਹੈ। ਠੀਕ ਹੈ ਜੀ, ਇਹ ਤਾਂ
ਜੀਰੀ ਤਾਂ ਵਧੀਆ।
ਜੀਰੀ ਬਹੁਤ ਵਧੀਆ ਇਹ। ਇਹ ਆ ਬਾਈ 468 ਆ।
460 ਨੂੰ ਦੇਖਣ ਦੀ ਲੋੜ ਨਹੀਂ ਹੈਗੀ, 460 ਨੂੰ ਦੇਖਣ ਦੀ ਲੋੜ ਨਹੀਂ। ਇਹੀ ਜੋ ਸਾਡੀ ਵਾਲੀ ਪੱਕੀ ਵੀ ਇੰਨੀ ਕੇ।
468 ਮੈਂ ਦੇਖ ਲਿਆ ਵੀ ਇਹ ਥੋੜਾ ਜਿਹਾ ਟਾਈਮ ਘੱਟ ਲੈਂਦੀ ਆ।
ਹਾਂ,
ਇਹ ਥੋੜੀ ਜਿਹੀ ਪਹਿਲੀ ਤੋਂ ਬਾਅਦ ਚਾਹੀਦੀ ਆ।
ਪਹਿਲੀ ਤੋਂ ਬਾਅਦ ਲਾਉਣੀ ਚਾਹੀਦੀ।
ਹੂੰ।
ਪਤਾ ਲੱਗ ਪਹਿਲੀ ਤੇ ਬਾਅਦ ਨਾਲ ਲਾ ਦੇ, ਪਹਿਲਾਂ ਲਾ ਲੈ, ਇਹਨੂੰ ਰਸਤਾ ਜ਼ਰੂਰੀ ਆ।
ਕਿਸੇ ਤੇ ਮੈਂ ਦੇਖੀ ਨਹੀਂ 468 ਵੀ ਹਰੀ ਖੜੀ ਆ, ਇਹੋ ਜੀ ਸਭ ਦੇ।
ਆਪਦੇ ਇਹੀ ਜੀ।
ਹੂੰ।
ਇਹ ਮੇਰੀ 28 ਲੱਗੀ ਵੀ ਹੈ, ਇਹ 27 28 ਨੂੰ ਲੱਗੀ ਮੈਂ ਕਹਿੰਦਾ।
ਅੱਛਾ, 20 ਨੂੰ ਲਈ ਆ।
ਆਹੋ, ਸਾਡੇ ਅਸੀਂ 20 ਨੂੰ ਲਾਈ ਆ, ਮੇਰੇ 20 ਨੂੰ ਲੱਗੀ।
ਇੱਕ ਹੋਰ ਦੇਖ, ਇਹਦੇ ਪਰਾਂ ਦੂਈ ਆ ਜਿਹੜਾ ਇਹਦੇ 477 ਆ,
ਦੇਖੋ ਫੋਨ। ਹੂੰ।
ਹਾਂ, 71
71 471 468 400।
71 ਸ਼ਾਇਦ ਠੀਕ ਘੱਟ ਗਿਆ ਤਾਂ ਉਹ ਸਿੱਪੇ ਤੇ ਲੈ ਕੇ ਲਾਏ ਪਰਾਂ ਸੇਮ ਹੈ, ਕੋਈ ਨਹੀਂ ਕਹਿ ਸਕਦਾ ਫਰਕ।
ਹੂੰ ਹੂੰ।
ਉਹਦੀ ਵਾਲੀ ਇਹਦੇ ਨਾਲ ਵੀ ਵਧੀਆ।
ਫਰਕ ਤਾਂ ਜੋ। ਹੂੰ।
ਇਹਦੇ ਨਾਲ ਵਧੀਆ ਬੀਜ ਵਧੀਆ ਉਹ ਵੀ ਇਹਨਾਂ ਦੇ।
ਬਾਕੀ ਆ ਉੱਪਰ ਕਿਆ ਬਣ ਗਿਆ ਫੋਨ ਚੋਂ ਦੇਖੋ ਕਿਹੋ ਜਿਹਾ ਲੱਗਦਾ।
ਬਸ ਇਸੇ ਕਰਕੇ ਤਾਂ ਮੈਂ ਤੁਹਾਨੂੰ ਕੱਲ ਸਪੈਸ਼ਲ ਬੁਲਾਇਆ ਵੀ ਅੱਜ ਚਲਾਵਾਂ ਕਿ ਦੇਖ ਹੀ ਲਵਾਂ ਅੱਜ।
ਇਹਨੇ ਇੰਨਾ ਨਹੀਂ ਪੈਣਾ ਹੈਗਾ।
ਨਹੀਂ ਬਾਈ, ਅੱਜ ਨਾ ਦੇਖ ਫਿਰ, ਅੱਜ ਹੋਊ 18।
ਹਾਂ, ਪਤਾ ਵੀ ਕੁਛ ਨਹੀਂ। ਹੂੰ।
ਹਾਂ, ਕੱਲ ਦਾ ਦਿਨ ਵੀ ਦੇਖ ਲੈ, 20 ਨੂੰ ਮੀਂਹ ਦੱਸਿਆ ਬਹੁਤ। ਜੇ ਤਾਂ ਮੀਂਹ ਦੇਖਣਾ ਫੇਰ ਤਾਂ ਨਾ ਚਲਾ।
ਸਾਡੀ ਤਾਂ ਬਾਈ ਸਾਰੀ ਉਹ ਪੱਕੀ ਪਈ ਤੇ ਮੀਂਹ ਦੇਖਦੇ ਆ। ਹਾਂ,
ਆਹੋ, ਨਾਲੇ ਹੁਣ ਹੜਤਾਲ ਵੀ ਹੈਗੀ ਹੈ, ਮੈਂ ਸੁਣਿਆ ਆੜਤੀਆਂ ਦੀ
ਹਾਂ, ਤੇ ਉਹਦਾ ਆਏ ਸਾਲ ਚੱਲਦੀ ਕਾਲੇ 3 ਤਰੀਕ ਤੱਕ ਫੈਸਲਾ ਹੋ ਜਾਣਾ ਇਹਨਾਂ ਦਾ।
ਉਹ ਤਾਂ ਪਹਿਲੀ ਤੋਂ ਬਾਅਦ ਕਰਨੀ ਆ, ਹਰ ਸਾਲੇ ਕਰਦੇ ਆ। ਹੂੰ ਹੂੰ
3 ਤਰੀਕ ਤੱਕ ਹੋਣਾ।
ਸਮਝਿਆ? ਪਹਿਲੀ ਤੇ ਚੱਲਣੀ ਚੱਲਣੀ, ਆਏ ਸਾਲ ਚੱਲਦੀ ਹੈ। ਫਿਰ 3-4 ਤਰੀਕ ਤੇ ਮੰਡੀ ਆਰਾਮ ਨਾਲ ਚੱਲ ਪੈਂਦੀ ਹੈ।
ਫਿਰ ਕੱਲ ਨੂੰ ਕਰ ਦਵਾਂ,
ਹਾਂ, ਅੱਜ ਦੇਖ ਲੈ, ਹੋਰ ਦੇਖ ਲੈ, ਕੱਲ ਤੈਨੂੰ ਮੌਸਮ ਆਪੇ ਦੱਸ ਦੇਣਾ।
ਹੂੰ। ਵੀ ਕਿਆ ਕੁਛ ਆ।
ਦੂਸਰੇ ਹਿਸਾਬ ਨਾਲ ਲਾਈ, ਇੰਨਾ ਸੋਕਾ ਵੀ ਨੀ ਮੰਨਦਾ।
ਇਹਨੂੰ ਲਾ ਦਿੰਦਾ ਫਿਰ ਮੈਂ
ਆ ਹਰੀ ਨੂੰ ਤਾਂ ਲਾ ਦੇ, ਇਹਨੂੰ
ਇਹਨੂੰ ਲਾ ਲੈ, ਉਹ ਪਰਲੇ ਲਾ ਦੇ।
ਪਰਲੇ ਨੂੰ, ਉਹ ਜਿੰਨੇ ਨੂੰ ਆਪਾਂ ਮਣ ਤੇ ਮੁੜ ਕੇ ਆਉਣਾ,
ਰਹਿਣ ਦੇ।
ਹਾਂ, ਚਲਾ ਦੇ, ਚਲਾ ਦੇ।
ਤੇਜ ਬਾਈ ਵਾਲੀ ਮੋਟਰ ਚਲਾ ਦਿੰਦੇ ਆ ਜੱਗੂ ਵਾਲੀ, ਇੰਨੇ ਨੂੰ ਬਸ ਭਰ ਜਾਣਾ ਉਹ।
ਹਾਂ ਹਾਂ,
ਠੀਕ ਆ ਯਾਰ, ਉੱਥੇ ਪੁੱਠੇ ਚੱਕਰਾਂ, ਉੱਥੇ ਤਾਂ ਮੀਂਹ
ਸ਼ਾਮ ਨੂੰ ਮੰਡ ਨੂੰ ਲੈ ਕੇ ਜਾਣਾ ਸਾਨੂੰ।
ਮੈਂ ਕਹਤੇ
ਪਿਆ ਨਹੀਂ ਨਾ ਉੱਥੇ, ਮੈਨੂੰ ਇੰਨੇ ਦਿਨ ਹੋਏ ਪੇਜ ਤਾਂ ਹੀ ਲੈ ਕੇ ਆਇਆ।
ਅੱਛਾ,
ਸ਼ਾਸਤਰ ਭਾਈ ਚੱਕਿਆ ਹੋਇਆ।
ਠੀਕ ਆ, ਉਹ ਤਾਂ ਇਹ ਆਪਣੀ ਧਰਤੀ ਬਹੁਤ ਛੇਤੀ ਛੱਡਦੀ ਨਹੀਂ ਹੈਗੀ ਗਿੱਲ ਮੰਡ ਤੇ ਫਿਰ ਉੱਥੇ ਉਹਦੇ ਕਰਕੇ ਨਾ।
ਹੂੰ।
ਮੰਡ ਲਓ ਸਾਨੂੰ ਹਜ਼ਾਰੋ, ਸਾਨੂੰ ਮੰਡ ਆ
ਹਾਂ,
ਆਪਣੇ ਤਾਂ ਬਾਈ ਆਏ ਆ, ਜੇ ਸੁੱਕਾ ਉਹ ਚੋਂ ਸੁਹਾਗਾ ਮਾਰਦੇ ਕਣਕ ਜੰਮੇ ਆਉਂਦੀ ਆ।
ਹਾਂ,
ਇਹ ਹੈਗੀ ਬਾਈ 10, ਇਹਨਾਂ ਦਾ ਲੈਣਾ ਟਾਈਮ।
110।
ਉਹ ਦੱਸ ਤੇ ਹੋਰ ਰੰਗ ਬਣਨ ਲੱਗੇ ਕਹਿ ਰਹੇ।
ਹਾਂ ਬਾਈ, ਉਹਦਾ ਫਰਕ ਹੈ, ਪਨੀਰੀ ਦਾ ਫਰਕ ਹੈ।
ਹਾਂ, ਅੱਛਾ,
ਉਹ ਪਨੀਰੀ ਪਹਿਲਾਂ ਬੀਜ ਹੋਈ ਵੀ 16 ਤਰੀਕ ਨੂੰ,
ਹੂੰ। ਉਹ ਦੂਈ ਤਾਂ ਨਹੀਂ ਹੈਗੀ ਇੱਕ 110।
ਇਹ
ਹੂੰ।
ਪਨੀਰੀ ਬੀਜ ਹੋਈ ਹੈ 30 ਤਰੀਕ ਨੂੰ,
ਅੱਛਾ,
ਸਮਝ ਗਿਆ?
10 ਦਿਨ ਦਾ ਫਰਕ ਆ।
10 ਦਿਨ ਦਾ ਫਰਕ ਦਾ ਬੰਦੇ ਨੂੰ ਕਹੀ ਗਿਆ ਵੀ ਤੂੰ ਮੇਰੀ ਵਾਲੀ ਲਾ ਲਈ, ਮੇਰੀ ਪਨੀਰੀ ਹੋ ਜਾਣੀ ਵੀ ਮੈਨੂੰ ਪਤਾ ਨਹੀਂ।
ਹੂੰ। ਬੰਦਾ ਕਿਹੜਾ ਜਗਦੀਪ ਹੁਣ?
ਜਗਦੀਪ ਨੇ ਤਾਂ ਦਿੱਤੀ ਵੀ, ਜਗਦੀਪ ਵਾਲੀ ਲੱਗੀ ਵੀ, ਸਮਝ ਗਿਆ?
ਅੱਛਾ।
ਪਨੀਰੀ ਦਾ ਇਹ ਫਰਕ ਹੈ।
ਹੈਗੀ ਆ ਕੁਛ?
ਨਹੀਂ ਹੁਣ ਤਾਂ ਹੈ ਨਹੀਂ, ਹੁਣ ਤਾਂ ਪਾਸਵਾ ਲੱਗ ਹੀ ਚੱਲਣਾ,
ਹਾਂ ਹਾਂ,
ਹੁਣ ਤਾਂ ਜੋ ਹੋਇਆ ਉਹਨੇ ਸਾਂਭ ਲੈਣਾ।
ਹੁਣ ਤਾਂ ਮੌਸਮ ਠੀਕ ਹੈ, ਹੁਣ ਬਿਮਾਰੀ ਵਾਲਾ ਚੱਕਰ ਨਹੀਂ।
ਹੁਣ ਬਿਮਾਰੀ ਦਾ ਕੋਈ ਚੱਕਰ ਤਾਂ ਨਹੀਂ ਨਾ?
ਪਸ਼ਪਾ ਕੱਲ ਥੋੜੀ ਜਿਹੀ ਆ ਕਿਹੜੀ ਆ ਘੱਟ ਚੱਲੀ, ਕੱਲ ਚੱਲਣ ਲੱਗੀ ਦੀ ਰੁਕੀ ਫਿਰ।
ਰੋਗੀ
ਅਸ਼ਵਾ
ਪਸ਼ਪਾ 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 ਹੁਣ ਕਾਹਨੂੰ ਨਾਂ ਲੈਣਾ ਬੰਦਾ ਕੀ ਕਰਦਾ, ਪਸ਼ਪਾ ਚੱਲਣੀ ਚਾਹੀਦੀ ਆ।
ਪੁਸ਼ਪਾ ਨਾ ਕਹਿ ਦੀ। ਹਾਂ ਠੀਕ ਆ, ਇਹ ਤਾਂ ਪੱਛੋਂ ਹੁੰਦੀ ਆ।
ਪੱਛੋਂ ਹੁੰਦੀ ਅਸਲ ਚ ਬਾਈ।
ਉਹਨੂੰ ਚਲਾ ਦੇ ਫਿਰ ਤੇਰਾ ਭਰ ਜੂਗਾ, ਐਵੇਂ ਬੈਠ ਭੱਜਣਾ ਟਾਈਮ ਹੋ ਜਾਣਾ,
ਹੂੰ
ਹਾਂ, ਉਹਨੂੰ ਚਲਾ ਦਿੰਦਾ।
ਸਮਝਿਆ?
ਹੂੰ
ਚੱਲ ਫਿਰ ਤੇਰੇ ਉੱਥੇ ਗੇੜੇ ਮਾਰੂ
ਇਹ ਆ ਬਾਈ 110।
ਜਿਹੜੇ ਤੇਰੇ ਗੇੜੇ ਆ ਤੇਰੇ ਰਾਹ ਡਬੀ ਦੀ ਕਦੋਂ ਤੇ ਖੜੇ ਬੜੇ
ਹੂੰ ਇਹ ਬਾਈ ਜੱਗੇ ਬਾਰੇ ਦੂਆ ਬੀਜ 468 ਜੱਗੇ ਦੇ ਬਹੁਤ 3301 ਚ।
ਹੂੰ
ਇਹ ਆ ਬਾਈ ਅੰਬ ਜਿਹੜਾ ਤੁਹਾਨੂੰ ਅਸੀਂ ਤਪਦੀ ਧੁੱਪਾਂ 'ਚ ਦਿਖਾਏ ਕਰਦੇ ਤੇ
ਬਾਕੀ ਬਾਈ 20 20 ਨੂੰ ਦਿੱਤਾ ਮੈਂ।
ਹੈਂ। ਹਾਂ ਹਾਂ, ਅੱਜ ਤਾਂ ਆਪ ਕਹਿੰਦੇ ਨਾ ਪਵੇ, ਜਿਹੜੇ ਹਿਸਾਬ ਨਾਲ ਗਰਮੀ ਹੋਈ ਹੋਈ ਆ। ਕਾਲੇ ਹੁਣ ਤਾਂ ਰਾਤ ਗੱਲ ਚੈੱਕ ਕਰੀ ਆ, ਰਾਤ ਏਸੀ ਲਾ ਕੇ ਪੈਣਾ ਪਿਆ, ਇੰਨੀ ਗਰਮੈਸ਼ ਸੀ।
ਹਾਂ, ਰਾਤ ਗਰਮੀ ਦੀ ਰਾਤ ਤਾਂ ਹੈ ਫਰਕ।
ਹਾਂ
ਇਹ ਤਾਂ ਤੇਰਾ ਪੈਰ ਕਿਉਂ ਬੈਠਿਆ ਤੇ ਪਿੱਛੇ ਵਜਨ ਜ਼ਿਆਦਾ
ਸਾਰੇ ਰਾਤ ਉਹੀ ਗੱਲ ਹੈ।
ਵਜਨ ਨਹੀਂ ਜ਼ਿਆਦਾ, ਮੇਰਾ ਪੈਰ ਮੋਜਣਾ ਦਾ ਯਾਰ।
ਮੋਟਰਸਾਈਕਲ ਰਸਤੇ ਖੜਾ ਹੋਣਾ
ਇਹ ਸਾਈਡ ਪਰ ਹੈ,
ਇਹ ਉਹ ਆ ਪਾਈਪਲਾਈਨ ਤੇਰੀ।
ਪਾਈਪਲਾਈਨ ਪਈ ਵੀ
ਚਲੋ ਬਾਕੀ ਚੱਲਦੇ ਆ ਬਾਈ।
ਬਈ। ਬਾਕੀ ਦਰਦ ਹੁੰਦਾ।
ਹੁੰਦਾ ਤੈਨੂੰ ਮੂੰਹ ਨਹੀਂ ਦੱਸਦਾ।
ਮਹਿਸੂਸ ਹੁੰਦਾ। ਲੋ ਬਾਈ, ਇਹਨੂੰ ਕਾਲਾ ਕਹਿੰਦਾ ਚਲਾ ਦੇਣਾ ਮੋਟਰ, ਇਹ ਖੇਤ ਵੀ ਦਾ ਸੁੱਕਾ ਹੈ, ਉਧਰ ਵਾਲੇ ਪਰਾਂ ਗਿੱਲੇ ਤੇ ਇਹਨੂੰ ਹੁਣ ਵਾਲੇ ਪਾਣੀ ਜੱਗੂ ਵਾਲੇ ਦੇ ਹੀ ਪੈ ਜਾਣਾ।
ਹੂੰ ਹਾਂ ਇਹਨੂੰ ਲਾਉਣਾ ਬਾਈ। ਹੂੰ
ਵੀ ਉਹ ਗਿਆ ਬਾਈ ਜੀ ਕਾਲਾ ਜੱਗੂ ਦੀ ਮੋਟਰ ਵਿੱਚ ਚਲਾਉਣ ਵਾਸਤੇ, ਹਲੇ ਚਾਬੀ ਮੈਨੂੰ ਟੱਕਰਦੀ ਨਹੀਂ ਉਹਨੂੰ,
ਹੂੰ ਚਾਬੀ ਮੈਨੂੰ ਲੱਗਦਾ ਜਗ੍ਹਾ ਬਦਲਤੀ ਉਹਨਾਂ ਨੇ ਟੇਸਣ।
ਜਗ੍ਹਾ ਬਦਲਦੀ। ਫੋਨ ਲਾਇਆ ਵਾ, ਉਹ ਗੰਨੇ ਚ ਨੂੰ ਵੜਦਾ ਉਹਦਾ, ਜਾਂ ਚਾਬੀ ਉੱਥੇ ਹੋਣੀ
ਚਲੋ ਇਹ ਤਾਂ ਹੋ ਗਿਆ।
ਹੈ।
ਇਹ ਮਾਸੜ ਸੀਮਿੰਟ ਵਾਲੀ ਆ,
ਵੀ ਕਹਿੰਦੀ ਇਹਨੂੰ ਆਏ ਇਹ ਕਾਲੇ ਨੂੰ ਐ ਹੋ ਗਿਆ ਵੀ ਉੱਧਰ ਖਾਲ ਨੂੰ ਪਾਣੀ ਹੁਣ ਦੋ ਧਾਨਾਂ 'ਚ ਪੈ ਸਕਦਾ, ਇਹ ਸਿੱਧਾ ਉਰੇ ਦੇ ਵਿੱਚ ਪੈ ਜਾਣਾ ਪਾਣੀ।
ਇਹ ਸਿੱਧਾ ਵਿੱਚ।
ਆਹ ਵੀ ਉੱਥੇ ਇਹਦਾ 468 ਹੈ।
ਇਹ ਸੀਮਿੰਟ ਵਾਲੀ ਹੈ ਨਾ ਮਾਸੜ, ਕਿ ਬਾਹਰੇ ਸੀਮਿੰਟ ਹੈ
ਮੈਂ ਕਹਿੰਦਾ ਬਾਹਰੇ ਪੈਪ ਲਾਇਆ ਸੀਮੈਂਟ ਵਾਲਾ ਹੈ ਪਲਾਸਟਿਕ ਦੇ।
ਇਹ? ਮਾਸੜ ਨੇ ਤਿਰਛਾ ਤਾਂ ਪਾਇਆ ਪਿਆ, ਮੈਂ ਕਹਿੰਦਾ ਇਹਨਾਂ ਨੇ ਪਟਾਈ ਸੜਕ ਨੂੰ ਕਰੀ ਹੋਈ ਹੈ।
ਹਾਂ, ਸੜਕ ਨੂੰ ਕਰੀਬ ਆ।
ਇੱਕਣਾ ਹੀ ਹੈ ਨਾ, ਇਹਨੂੰ ਕਿਹੜਾ ਬੈਂਡ ਆ, ਇਹ ਤਾਂ ਐਂ ਲਾਉਣਾ ਪੈਣਾ।
ਆਹੋ, ਇਹਨੂੰ ਸਿੱਧਾ ਵੀ ਕੱਢ ਸਕਦੇ।
ਉਹ ਵੀ ਇੱਕਣੀ ਹੈ ਇਹਨਾਂ ਦਾ ਤਿਰਛਾ ਜਿਹੜਾ ਬਿੰਦਰ ਪਾਉਂਦਾ।
ਉਹ ਵੀ ਇੱਕ ਨੇ,
ਹਾਂ ਇਹ ਭਾਈ
ਮੈਨੂੰ ਲੱਗਦਾ ਨਹੀਂ ਉਹਨੂੰ ਮਿਲ ਜੂਗੀ ਚਾਬੀ।
ਇਹ ਮਾਸੜ ਨੇ ਕਦਰ ਮੈਂ ਨਾ ਪੁਰਾਣੇ ਬਹੁਤ ਹੋਣੇ ਤਾਂ
ਨਹੀਂ ਨਹੀਂ, ਬਹੁਤੇ ਪੁਰਾਣੇ ਵੀ ਨਹੀਂ ਹੈਗੇ ਯਾਰ। ਇੱਥੇ ਕਿਹੜੇ ਸੰਨ ਲਿਖਿਆ ਜਿਹੜਾ ਤੂੰ ਪੜਨ ਲੱਗਿਆ,
ਆਪ ਕਿਆ ਲਿਆ ਵੇ
ਰਾਮ ਭਾਰਤ
ਇਹ ਕਿਆ ਤਾ ਇਹਨਾਂ ਨੇ
ਭਈਆ ਹੋਣਾ ਕੋਈ ਜਿਹੜੇ ਨਾਲ ਲਾਈ ਹੋਣੀ ਹੈ, ਡਿੱਗੀ ਡਿੱਗੀ ਬਣਾਈ ਹੈ।
ਅਸੀਂ ਨੇ ਇਹ ਭਾਈ ਪਾਈਪਲਾਈਨ ਦੱਬੀ ਆ, 8 ਇੰਚੀ ਹੈ ਕਿ ਜ਼ਿਆਦਾ ਇਹ,
ਹਾਂ, ਅੱਠੇ ਹੋਊਗਾ।
ਇਹਦੇ ਕਰਕੇ ਬੜੀ ਲੱਗੀ ਹੈ ਸੀਮੈਂਟ
ਹਾਂ ਹਾਂ, ਸੀਮੈਂਟ ਵਾਲੇ ਪੈਪ ਕਰਕੇ ਲੱਗਦਾ ਪਤਾ।
ਨਾ। ਨੱਕਾ ਨੌ ਦਾ ਮਾਸੜ। ਹਾਂ ਹਾਂ
ਸਿੱਧਾ ਪੜ੍ਹ ਲੈ।
ਤੇ 6 ਦਾ ਏ।
ਕਿਆ ਪਤਾ ਕਿ ਕਰਾਲੀ ਵਾਲਾ ਹੈ ਨਾ।
ਹਾਂ।
ਵਾਹ ਬਈ ਵਾਹ, ਬਾਕੀ ਕਰਾਲੀ ਲਿਖਿਆ ਬਾਬਾ।
ਕਰਾਲੀ ਲਿਖਿਆ ਵਾ।
ਚੱਲ ਤੂੰ ਮੋਟਰਸਾਈਕਲ ਚੱਕ, ਇਹਦੇ ਗੇੜੇ ਬਦਲੀ ਜਿਹੜੇ ਉੱਥੇ ਮੰਡ ਜਾਈਦੇ, ਕਿੱਥੇ ਚਾਬੀ ਮਿਲਣੀ ਉਰੇ?
ਲੋ ਬਾਈ, ਹੁਣ ਚੱਲੇ ਅਸੀਂ ਮਾਮੂ ਉੱਥੇ ਨੂੰ।
ਹਾਂ, ਇੰਨਾ ਟਾਈਮ ਚਾਬੀ ਥੋੜਾ ਲੱਗਦਾ ਹੁੰਦਾ।
ਇਹ ਜ਼ਿਆਦਾ ਲੰਬਾ ਲੰਘ ਗਿਆ।
ਆਏ ਨਹੀਂ ਪਤਾ ਫੋਨ ਕਿਹਨੂੰ ਕਰਨਾ, ਸਾਡੇ ਕਿਹੜੇ ਸਾਹਮਣੇ ਆਉਂਦਾ, ਉਹਦੇ ਹੀ ਹੈ।
ਆਹ ਚਾਬੀ ਵਾਲੇ ਨੂੰ ਕਰਿਆ ਹੋਇਆ।
ਅੱਛਾ, ਜੀਰੀਆਂ ਦੇ ਸਾਰਿਆਂ ਦੇ ਵਧੀਆ ਨਾ, ਉਹ ਵੀ ਪੱਕਣੇ ਵਾਲੀ, ਉਹ ਤਕਰੀਬਨ ਨੇੜੇ ਗਈ ਆ ਗਈ।
ਜੀਰੀ ਤਕਰੀਬਨ ਵਾਰੀ ਹੁਣ
ਵਾਹ, ਪਹਿਲੀ ਪੂਰੀ ਤਰੀਕ ਤੇ ਚੱਲ ਪੈਣਾ ਕੰਮ ਉਰੇ।
ਵੀ ਐ ਨਹੀਂ ਹੈਗਾ ਮਾਸਟਰ ਕਿਸੇ ਕਿਸੇ ਦੀ ਪਹਿਲੀ ਤਰੀਕ ਨੂੰ ਪੂਰਾ ਕੰਮ ਚੱਲੂਗਾ।
ਹਾਂ, ਚੱਲੂਗਾ ਪੂਰਾ ਕੰਮ।
ਬਾਕੀ ਸਾਡਾ ਬੰਦਾ ਦਰਦ ਨੇ ਖਾ ਲਿਆ ਅੱਜ।
ਹਾਂ, ਬਾਕੀ ਅੱਜ ਦਰਦ ਦੀ ਸ਼ਿਕਾਇਤ ਲੱਗਦੀ ਆ ਬਾਈ।
ਹਾਂ,
ਹੌਲੀ ਹੌਲੀ ਰੱਖੀਆਂ ਲੋੜਾਂ 'ਚ ਬਾਈ ਅੱਜ।
ਇਹ ਲੈ। ਹਾਂ ਬਾਈ, ਲਵਾਈਏ।
ਉਹ ਖਾਲ 'ਚ ਡੋਲਦਾ ਫਿਰਦਾ।
ਮਸਰੀ ਜੋ ਗੱਲ ਚੱਲਦੀ ਹੈ ਤਾਂ।
ਹਾਲ ਤਾਂ ਪਥਰੀ ਦੇ ਆਪਰੇਸ਼ਨ ਕਹਿੰਦਾ ਕਰਾਉਣਾ।
ਠੀਕ
ਉਹ ਐ ਰੋੜੇ ਰੂੜੇ ਚੱਕ ਕੇ ਦੇਖ ਲੈ, ਆਹ ਰੋੜਾ ਉੱਪਰ ਆ ਜਾ ਪਿਆ ਹੈ।
ਠੀਕ ਠੀਕ ਠੀਕ।
ਚਲ ਠੀਕ ਹੈ ਬਾਈ, ਉਹ ਆਪੇ ਚਲਾ ਦੂੰਗਾ ਮੈਂ, ਜਦ ਮੈਂ ਆ ਕੇ ਦੇਖੂੰਗਾ। ਇਹਨੇ ਸਾਫ਼ ਕਰੀ ਦੀ ਨਾ, ਮੇਰੇ ਦਿਮਾਗ 'ਚ ਨਹੀਂ ਆ ਰਿਹਾ ਘੰਟੇ ਦਾ।
ਅੱਛਾ,
ਮੈਂ ਤੈਨੂੰ ਤਾਂ ਦੱਸ ਲਈ, ਕਹਿੰਦਾ ਇੱਥੇ ਦੇਖਦਾ ਉਦੋਂ ਵੀ ਨਹੀਂ ਕਹਿੰਦਾ ਭੈਣ ਚੋਦ ਕਿੱਥੇ ਸੀ।
ਲੋ ਭਾਈ, ਮਿਸ਼ਨ ਫੇਲ ਪਾਣੀ ਵਾਲਾ।
ਹੂੰ
ਚਲੋ ਕੋਈ ਗੱਲ ਨਹੀਂ, ਕਹਿੰਦਾ ਮੈਂ ਕਰਾ ਦੂੰਗਾ, ਰੋਪੜ ਆਇਆ ਹੋਇਆ।
ਅੱਛਾ, ਉਹ ਹੁਣ ਬਾਈ ਗੱਲ ਆਏ ਵੀ ਉਹ ਮੋਟਰ ਚੱਲ ਨੂੰ ਮੇਰੇ ਕਿਹਨੂੰ ਟਾਈਮ ਚਾਬੀ ਜੂਬੇ ਫੇਰ ਜਾਂਦੀ।
ਹੋਰ ਕੀ, ਘਰ ਕਰਕੇ ਇੱਥੇ ਰੱਖੋ, ਇਹਨੇ ਪਤਾ ਲੱਗਦੇ ਨਹੀਂ,
ਹਾਂ,
ਆਹੀ ਟਿਕਾਣੇ ਹੁੰਦੇ ਆ।
ਆਈ ਟਿਕਾਣੇ ਉਹਨੇ ਜਾਂ ਰੋੜੇ ਥੱਲੇ, ਰੋੜਾ ਵਾ ਮੇਨ ਹੁੰਦਾ ਪਾਸਵਰਡ ਵੀ ਜਿੱਥੇ ਦੋ ਰੋੜੇ ਪਏ ਆ, ਅੰਬ ਥੱਲੇ ਪਏ ਆ, ਡੇਗ
ਹਾਂ ਹਾਂ
ਹੂੰ
ਥੱਲੇ ਪਏ ਆ।
ਹਾਂ, ਬਸ ਉਹ ਪਪੂਲਰ ਥੱਲੇ ਕਹਿੰਦੇ ਤਾਂ ਉੱਥੇ ਵੀ ਦੇਖ ਲਿਆ।
ਹਾਂ ਹਾਂ ਹਾਂ, ਦੇ ਹਾਂ ਦੇਖੀਏ ਇੰਨਾ ਅਸਲਾ ਨਹੀਂ।
ਹਲੇ ਕਹਿੰਦਾ ਪਥਰੀ, ਹਲੇ ਕਹਿੰਦਾ ਪਥਰੀ ਦਾ ਦਰਦ ਹੁੰਦਾ। ਹਾਂ,
ਹਾਂ, ਇਹ ਕਰਨ ਲੱਗਿਆ ਹੁਣ ਤੂੰ ਡਾਇਰੈਕਟ ਲਾਉਣ ਲੱਗਿਆ।
ਦੇਖ ਨਹੀਂ ਚਲਾਉਣ ਲੱਗੇ।
ਚਲੋ
ਮਿਲ ਗਈ ਹੈ।
ਨਹੀਂ ਕਹਿੰਦਾ ਤਾਂ ਬਾਈ, ਕਹਿੰਦਾ ਐ ਨਹੀਂ, ਚਲੋ ਕੋਈ ਨਹੀਂ।
ਹਾਂ ਚੱਲ
ਚੱਲ, ਤੇਰੇ ਵੱਲ ਗੇੜੇ ਸਿੱਧੇ ਕਰੀਏ।
ਚੱਕ ਲੈ, ਚੱਕ ਲੈ ਮੋਟਰਸਾਈਕਲ।
ਇਹ ਬਰਸਾਤ ਕਰਕੇ ਹੁਣ ਲੱਕੜੀ ਕੱਚੀ ਹੋਈ ਪਈ ਆ।
ਹਾਂ, ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ।
ਠੀਕ ਆ ਜੀ, ਮਿਲਦੇ ਆ ਫਿਰ ਭਾਈ ਤੁਹਾਨੂੰ ਅਗਲੀ ਕਿਸੇ ਵੀਡੀਓ 'ਚ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।